ਬਈ ਉਰੇ ਬੰਨ੍ਹਦਾ।
ਬੰਨ੍ਹ ਦੇ, ਬੰਨ੍ਹ ਦੇ। ਮੈਂ ਤਾਂ ਆਪ ਯਾਰ ਹੁਣ ਪਾਣੀ ਪਾ ਕੇ ਹਟਿਆ। ਉਹ ਰਹਿੰਦੀ ਸੀ ਹਨਾ, ਉਹਨੂੰ ਵੀ ਪਾਣੀ ਪਿਆ ਤਾ।
ਪਿਆ ਤਾ।
ਚੱਲ।
ਬਈ ਜਿਹੜਾ ਆਪਣੇ ਬੁੜਾ ਜਿਹਾ ਸੀ, ਵਗ ਗਿਆ ਉਹ?
ਕਿਹੜਾ?
ਉਹ।
ਉਹ ਪੁੱਛ ਨਾ ਯਾਰ, ਮਸਾਂ ਤੋਰਿਆ ਘਰੋਂ। ਤੈਨੂੰ ਵੀ ਪਤਾ, ਜੇ ਕਿਤੇ ਕੋਈ ਕੰਮ ਕਰਨ ਵਗ ਜਾ, ਕਿੱਧਰ ਜਾਂਦੇ ਹੋ? ਉਹ ਮਾਸੀਆਂ ਮੂਸੀਆਂ ਐਵੇਂ ਹੀ, ਉਹ ਤਾਂ ਤੀਜੇ ਤੱਖਣ ਪਤਾ ਨਹੀਂ ਕਿਹੜਾ ਆ ਕੇ ਉਰੇ ਬਹਿ ਗਿਆ।
ਅੱਛਾ।
ਨਾ ਕੋਈ ਗੱਲ ਨਾ ਬਾਤ।
ਬਾਪੂ ਹੋਰੀ ਪਹੁੰਚ ਗਏ ਉੱਥੇ?
ਹਾਂ, ਫੋਨ ਆਇਆ ਸੀ ਮੈਨੂੰ, ਕਹਿੰਦਾ ਹਜ਼ੂਰ ਸਾਹਿਬ ਪਹੁੰਚ ਗਏ ਸੀ। ਵਧੀਆ, ਚੱਲ ਦਰਸ਼ਨ ਕਰ ਲੈਣਗੇ, ਚਿਰ ਬਾਅਦ ਗਏ ਨੇ ਨਾਲੇ।
ਸੱਚ ਬਈ, ਆਪਾਂ ਕਣਕ ਨੂੰ ਵੀ ਪਾਣੀ ਲਾ ਕੇ ਆਉਣਾ ਸੀ।
ਉਹ ਕਣਕ ਨੂੰ ਤਾਂ ਪਾਣੀ ਯਾਰ ਹੋਰ ਹੀ ਨਹੀਂ ਕੰਮ ਨਿਬੜਦੇ।
ਨਾਲੇ ਜੀਰੀ ਘੱਟ ਨਿਕਲੀ ਆਪਣੀ।
ਓਏ ਆ ਕਿੱਧਰ ਤੁਰਿਆ ਆਉਂਦਾ ਹੈ?
ਓਏ ਹਾਂ, ਇਹ ਕਿੱਥੋਂ ਆ ਗਿਆ? ਨਾਲੇ ਝੋਲਾ, ਸਟੋਪ, ਕੰਬਲ, ਇਹ ਇੰਨਾ ਕੁਛ ਕਿੱਥੋਂ ਲਈ ਆਉਂਦਾ?
ਤੈਂ ਫੋਨ ਕਰਿਆ ਹੋਊ?
ਨਾ।
ਇਹ ਐਂ ਤਾਂ ਆਉਂਦਾ ਹੀ ਨਹੀਂ ਹੈਗਾ।
ਇਹ ਕਿੱਥੋਂ ਆ ਗਿਆ?
ਉਹ ਤਾਂ ਪੱਕਾ ਹੀ ਰਹੂ ਮੈਨੂੰ ਲੱਗਦਾ ਉਰੇ।
ਹਾਂ।
ਕਿੱਥੇ
ਸਾਰਾ ਰਾਸ਼ਨ ਪਾਣੀ ਨਾਲ ਹੀ ਲਈ ਆਉਂਦਾ।
ਚੱਲ ਦੇਖਦੇ ਆਂ ਕੀ ਕਹਿੰਦਾ।
ਮਾਸੜ ਸਿਆਂ, ਓ ਮਾਸੜ ਸਿਆਂ। ਬੱਲੇ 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 ਬੱਲੇ, ਕੋਈ ਬੋਲਦੇ ਹੀ ਨਹੀਂ ਹੈ। ਆਹਾ ਹਾ ਹਾ। ਚੱਲ ਆਪਾਂ ਤਾਂ ਕੀ ਲੈਣਾ, ਬੋਲੇ ਕੋਈ ਨਾ ਬੋਲੇ। ਮੰਜਾ ਡਿਹਾ ਪਿਆ, ਮੰਜੇ ਤੇ ਧਰ ਕੇ ਬਿਸਤਰਾ, ਲਵੇ ਸਟੋਵ ਧਰ ਦਾਂਗੇ, ਇੱਥੇ ਹੀ ਪਕਾਵਾਂਗੇ ਸਿਆਲੋ ਸਿਆਲ ਮੰਨੀਆਂ ਹੁਣ ਮੱਕੀ ਦੀਆਂ, ਹੈਂ। ਕਿੱਥੇ ਵਗ ਗਏ ਮਾਸੀ ਮਾਸੜ?
ਉਹ ਤਾਂ ਹਜ਼ੂਰ ਸਾਹਿਬ ਗਏ ਹੋਏ ਨੇ, ਉਹ ਨਹੀਂ ਆਉਂਦੇ ਹੁਣ ਹਫ਼ਤਾ।
ਹਜ਼ੂਰ ਸਾਹਿਬ?
ਹਾਂ।
ਕਿੱਦਾਂ ਗਏ ਨੇ?
ਉਹਨਾਂ ਤਾਂ ਹੋ ਗਏ 2-3 ਦਿਨ ਹੋ ਗਏ ਗਿਆਂ ਨੂੰ।
ਅੱਛਾ ਜੀ।
ਹਾਂ।
ਧੰਨ
ਤੂੰ ਕਿੱਧਰੋਂ ਨਾ, ਹੁਣ ਤਾਂ ਗਿਆ ਸੀ।
ਧੰਨ ਭਾਗ ਨੇ ਉਹ ਧਰਤੀ ਦੇ। ਆਹਾ ਆਹਾ ਹਾ। ਕਰਮ ਵਾਲੇ ਓਏ, ਆਹਾ ਆਹ, ਕਰਮ ਵਾਲੇ ਨੇ ਹਜ਼ੂਰ ਸਾਹਿਬ।
ਲਾ ਇਹਨੂੰ ਸਟੈਂਡ, ਉਧਰ ਬਹਿਨੇ ਆ ਜਾ।
ਕਿੱਧਰ ਆ?
ਉਹ ਉਧਰ ਕੁਰਸੀ।
ਮੇਰਾ ਤਾਂ ਨੀਰੇ ਵਾਲਾ ਹੈ ਮੰਜਾ ਬਿਸਤਰਾ।
ਉਹ ਨੀਰੇ ਵਾਲੇ ਤਾਂ ਵਗ ਜੀਂ, ਇੱਧਰ ਬਹਿ ਨੇ 10 ਮਿੰਟ, ਆ ਜਾ। ਫੇਰ ਮੈਂ ਉਹ ਕਰ ਲਈਂ। ਨਾ ਹੁਣ ਤਾਂ ਗਿਆ ਸੀ, ਦੁਬਾਰੇ ਫੇਰ ਕਿਵੇਂ ਉਹ ਕਰ ਲਿਆ ਤੈਂ?
ਆਪਾਂ ਤਾਂ ਬਈ ਮਾਲਕ ਬਣ ਗਏ ਸੈਲਰਾਂ ਦੇ।
ਅੱਛਾ, ਸੈਲਰਾਂ ਮਾਲਕ ਕਿਵੇਂ?
ਆਪਾਂ ਨੂੰ ਡਿਊਟੀ ਮਿਲ ਗਈ ਉੱਥੇ।
ਅੱਛਾ। ਇਹੋ ਜਿਹੀ ਕਿਹੜੀ ਡਿਊਟੀ ਹੈ?
ਮੈਨੂੰ ਸੈਲਰਾਂ ਦੇ ਮਾਲਕ ਕਹਿੰਦੇ, ਤੇਰੇ ਬਿਨਾਂ ਸਾਡਾ ਸੈਲਰ ਖੜਾ।
ਨਾ ਆਹ ਕੰਬਲ ਕੁੰਬਲ ਆ, ਸਟੋਵ ਸਟੂਵ ਇਹ ਕਿਵੇਂ?
ਕੰਬਲ?
ਆਹ ਸਟੋਵ ਆ ਤੇਰੇ, ਕੰਬਲ ਕੁੰਬਲ ਆ, ਝੋਲੇ ਝਾਲੇ ਕਿਵੇਂ?
ਓਏ ਆਪਾਂ ਸੈਲਰਾਂ ਦੇ ਮਾਲਕ ਬਣ ਗਏ।
ਨਹੀਂ, ਮਾਲਕ ਤਾਂ ਸੈਲਰਾਂ ਬਣ ਗਏ, ਉਰੇ ਆ ਕਿਵੇਂ ਲਿਆਂਦਾ ਸਾਰਾ ਕੁਛ?
ਓਏ ਆਪਾਂ ਹੁਣ ਉੱਥੇ ਡਿਊਟੀ ਕਰਦੇ ਆਂ।
ਅੱਛਾ।
ਹਾਂ।
ਡਿਊਟੀ ਕਰਦੇ ਹੋ।
ਹਾਂ।
ਉਹ ਬਾਪੂ, ਮੈਨੂੰ ਐਂ ਦੱਸ, ਤੂੰ 3 ਦਿਨ ਨਹੀਂ ਪੈਣ ਦਿੰਦਾ, ਹਜੇ 3 ਦਿਨ ਹੋ ਗਏ ਨੇ ਤੈਨੂੰ ਇੱਥੋਂ ਗਏ ਨੂੰ, ਤੂੰ ਫੇਰ ਆ ਗਿਆ।
ਓ ਯਾਰ, ਮੇਰੀ ਰਿਸ਼ਤੇਦਾਰੀ ਆ, ਮੇਰੀ ਮਾਸੀ ਮਾਸੜ ਦਾ ਘਰ ਆ ਯਾਰ।
ਮਾਸੀ ਮਾਸੜ ਦਾ ਘਰ ਆ, ਆਹ ਡਿਊਟੀਆਂ ਦੀ ਕਿਹੜੀ ਗੱਲ ਕਰਦੇ? ਕਿਹੜੀ ਸੈਲਰਾਂ 'ਚ ਡਿਊਟੀ ਲੱਗ ਗਈ ਤੇਰੀ?
ਉਹ ਸਾਡੇ ਪਿੰਡ ਵਾਲਾ ਬੁੜਖਿਆਂ ਵਾਲਾ।
ਹਾਂ।
ਉਹ ਕਹਿੰਦਾ ਵੀ ਬਾਬਾ ਤੇਰੇ ਬਿਨਾਂ ਸਾਡਾ ਸੈਲਰ ਖੜਾ।
ਅੱਛਾ, ਤੇਰੇ ਬਿਨਾਂ ਸੈਲਰ ਖੜਾ।
ਕਹਿੰਦਾ ਵੀ ਤੂੰ ਡਿਊਟੀ ਕਰਿਆ ਕਰ ਇੱਥੇ ਆ ਕੇ।
ਅੱਛਾ।
ਹਾਂ।
ਨਾ ਮੈਨੂੰ ਐਂ ਦੱਸ, ਤੇਰੀ ਆ ਸਿਆਣੀ ਬਿਆਣੀ ਉਮਰ ਆ, ਆ ਦਾੜੀ ਤੂੰ ਕਾਲੀ ਕਰੀ ਫਿਰਦਾ, ਇਹ ਕੀ ਇਹ ਉਮਰ 'ਚ ਕੋਈ ਦਾੜੀ ਕਾਲੀਆਂ ਕਰਦਾ ਤੂੰ?
ਉਹ ਕੁੱਲ ਦੁਨੀ ਕਰਦੀ ਆ ਯਾਰ ਕਾਲੀ ਦਾੜੀ, ਮੈਨੂੰ ਕੀ, ਮੈਂ ਕੋਈ ਨਵਾਂ ਕਰਦਾ?
ਉਹ ਅੱਜ ਜਦੋਂ ਤੂੰ ਇੱਥੋਂ ਗਿਆ ਸਾਨੂੰ ਪਿੰਡ 'ਚ ਕਹਿੰਦੇ ਤੇ ਉਹ ਕਿਹੜਾ ਤੀ ਗਾਲੀ ਦਾ, ਹੁਣ ਅਸੀਂ ਕੀ ਕਹੀਏ ਕਿਸੇ ਨੂੰ?
ਤੂੰ ਕਹਿ ਦੇ ਕਾ ਸਾਡੇ
ਸਿਆਣੀ ਬਿਆਣੀ ਉਮਰ ਆ ਤੇਰੀ, ਉਹ ਆਪ ਵੀ ਦੇਖਿਆ ਕਰ ਮਾੜਾ ਮੋਟਾ, ਐਨਕਾਂ ਲਾ ਲਈਆਂ ਨਾਲੇ ਚੰਗੀਆਂ।
ਓਏ ਉਹ ਇਹਦੇ ਨਾਲ ਤਾਂ ਮੁੰਡਾ ਖੁੰਡਾ ਲੱਗਦਾ ਕੰਜਰ ਦਿਆ, ਤੈਨੂੰ ਕੀ ਪਤਾ?
ਉਹ ਲੋਕਾਂ ਨੂੰ ਪਤਾ ਨਹੀਂ ਲੱਗਦਾ।
ਦਾੜੀ ਕਾਲੀ ਕਰਨਾ, ਮੈਨੂੰ ਨੌਕਰੀ ਮਿਲ ਗਈ ਉੱਥੇ।
ਅੱਛਾ।
ਹੋਰ ਉਹ ਕਹਿੰਦੇ ਵੀ ਪਤਾ ਮੁੰਡਾ ਖੁੰਡਾ ਨੌਕਰੀ, ਜੇ ਚਿੱਟੀ ਦਾੜੀ ਦੀ, ਚਿੱਟੀ ਦਾੜੀ ਨੂੰ ਕਿਹੜਾ ਲੱਗਣਾ, ਕਿਹੜੀ ਕਿਹੜੀ ਡਿਊਟੀ ਕਰੂ ਇਹ ਤਾਂ ਬੁੜਾ ਬੰਦਾ।
ਆ ਜਾਣਦੇ ਹਾਂ ਅਸੀਂ। ਉਹ ਆਏ ਨੀ, ਤੂੰ ਫੇਰ ਵੀ ਤਾਂ ਮਾੜਾ ਜਿਹਾ ਉਹ ਕਰਿਆ ਕਰ, ਸਾਡਾ ਹੀ ਪਿੰਡ ਦੇ ਵਿੱਚ ਉਹ ਆ ਨਾ। ਤੇ ਨਾਲ ਇੱਕ ਗੱਲ ਹੋਰ ਆ, ਜ਼ਿਮੀਦਾਰ ਆਪਾਂ ਹੈਗੇ, ਤੂੰ ਸੈਲਰਾਂ ਦੀ ਡਿਊਟੀਆਂ ਕਰਦਾ ਫਿਰਦਾ, ਕੋਈ ਖੇਤੀ ਬੰਨੇ ਦਾ ਕੰਮ ਕਰ ਲੈ।
ਉਹ ਖੇਤੀਆਂ 'ਚ ਕੀ ਕਰੀਏ, ਡੋਗਰ ਵਾਲੀ ਊਸ਼ਾ ਬੀਜੀ ਦੀ ਪੀਲੀ ਮੇਰੇ ਸਾਲੇ ਦੀ ਨੇ ਮਾਂਜ ਕੇ ਧਰਤੇ ਉਹਨੇ ਜਮਾ।
ਉਹ ਚੱਲ ਇੱਕ ਵਾਰ ਮੰਨ ਜਾ, ਉਹ ਹਰ ਵਾਰ ਤਾਂ ਨਹੀਂ ਮੰਨਦੀ, ਇੱਕ ਵਾਰ ਅੱਗ ਲੱਗ ਗਈ, ਹੋਰ ਕੀ, ਅਗਲੀ ਵਾਰ ਸੈੱਟ ਕਰ ਲਈ ਉਹਨੂੰ।
ਪਿਛਲੀ ਵਾਰ ਬੀਜੀ ਦੀ 26 ਭੈਣ ਚੋਂ ਬਾਣੀਆਂ ਨੇ ਕੱਟ ਕੱਟ ਲਾ ਲਈ ਸੀ 8 ਕਿਲੋ ਦੀ, ਸਹੁੰ ਲੱਗੇ ਤੇਰੀ ਤਾਈ ਕਿਲੋ ਦੀ, 8 ਕਿਲੋ ਦੀ ਕਾਟ ਨਾਲ ਦੇ ਕੇ ਆਇਆ, ਉਹ ਵੀ ਬਸ਼ਰਮੀ ਦਾ ਮਾਰਾ।
ਹੂੰ। ਹੂੰ।
ਕਦੇ ਕਰਾਹ ਐ ਪਾ ਲਿਆ ਕਰਨ ਉਧਰ ਮਾਰਿਆ ਕਰਨ, ਕਦੇ ਕਰਾਹ ਐ ਪਾ ਲਿਆ ਕਰਨ ਉਧਰ, ਮੇਰੀ ਮਸਾਂ ਜੀਰੀ ਵੇਚੀ ਉੱਥੇ।
ਚੱਲ ਚੱਲ ਉਹ ਤਾਂ ਵਿਕ ਗਈ, ਹੁਣ ਐਂ ਦੱਸ, ਆ ਕੰਬਲ, ਆ ਸਟੋਵ, ਆ ਕੀ ਝੋਲੇ ਜੇ, ਇਹ ਤੂੰ ਕੀ ਕਾਹਦੇ ਵਾਸਤੇ ਲਿਆਇਆ?
ਉਹ ਮੈਂ ਤਾਂ ਸਿਆਲੋ ਸਿਆਲ ਇੱਥੇ ਹੀ ਰਹੂੰ ਕੰਜਰ ਦਾ, ਤੈਨੂੰ ਕੀ ਪਤਾ?
ਲੈ ਇੱਥੇ ਆ ਤੇ ਬਾਪੂ ਤੇਰੇ ਕੋਲ ਲੈ ਕਮਾਲ ਆ, ਅਸੀਂ ਮੱਛੀ ਨਹੀਂ ਖਾਂਦੇ, ਤੂੰ ਕਿਹੜੀਆਂ ਗੱਲਾਂ ਕਰਦਾਗਾ?
ਮੱਛੀ ਖਵਾਇਆ ਕਰਾਂਗੇ ਤੈਨੂੰ, ਮੱਛੀ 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 ਖਾਇਆ ਕਰਾਂਗੇ ਮੱਛੀ।
ਲੈ ਉਹ ਸਾਥੋਂ ਤਾਂ ਆਪਦਾ ਹੀ ਨਹੀਂ ਲੋਟ ਆਉਂਦਾ, ਹੁਣ ਤੂੰ ਵਿੱਚ ਆ ਕੇ ਤੀਜਾ ਉਹ ਕਰਨ ਲੱਗ ਗਿਆ, ਮਸਾ ਤਾਂ ਤੂੰ ਗਿਆ ਸੀ ਪਹਿਲਾਂ।
ਸਟੋਵ ਸਟੋਪ ਤੇ ਜਿਹਦਾ ਪਰੌਂਠੇ ਲਾਇਆ ਕਰਾਂਗੇ, ਤੈਨੂੰ ਪਤਾ
ਉਹ ਅਸੀਂ ਤਾਂ ਆਪਦੇ ਸਿਲੰਡਰ ਤੇ ਹੀ ਲਾ ਲਿਆ ਕਰਾਂਗੇ, ਸਾਨੂੰ ਲੋੜ ਨਹੀਂ ਤੇਰੇ ਸਟੋਵ ਦੀ, ਇੰਨਾ ਨਹੀਂ ਉਹ ਕਰਦੇ ਹੁੰਦੇ।
ਕੱਛੂ ਕੱਛੂ ਪਾਲਾ ਜੋਗੀ ਜਾਣਦਾ ਮੈਨੂੰ, ਕੱਛੂ ਖਵਾਇਆ ਕਰਾਂਗੇ ਤੈਨੂੰ ਉਹਦੇ ਵਿੱਚ ਤੜਕ ਕੇ ਚੰਗਾ।
ਲੈ ਆਹ ਤਾਰ ਦੇਣਗੇ ਸਾਨੂੰ ਕੱਛੂਆਂ ਦੇ ਜੋਗੀ।
ਕੱਛੂ ਉਹ ਸਟੋਪ ਤੇ ਭੁੰਨ ਭੁੰਨ ਕੱਛੂ ਖਵਾਇਆ ਕਰੂੰ ਤੈਨੂੰ।
ਮੈਂ ਰਹਿਣ ਦੇ।
ਆਹ ਉਹ ਖੱਲੀ ਚੜ ਗਈ ਆ ਓ ਆ ਓ
ਕੀ ਹੋ ਗਿਆ ਹੁਣ? ਉਹ ਖੱਲੀ ਤਾਂ ਚੜੂਗੀ ਹੁਣ, ਲਈ ਸਾਈਕਲ ਫਿਰਦਾ, ਤੇਰੀ ਉਮਰ ਵੀ ਦੇਖ ਕਿਹੜੀ ਹੈਗੀ, ਰਾਤ ਬਰਾਤੇ ਕੋਈ ਉਹ ਹੁੰਦਾ ਸਾਡੇ ਵਰਗੇ ਨੂੰ ਔਖਾ ਗਾ।
ਆ।
ਹੁਣ ਸੈਲਰ 'ਚ ਨਹੀਂ ਡਿਊਟੀ ਹੈਗੀ?
ਉਹ ਸੈਲਰ ਸੁਲਰ ਤਾਂ ਮੈਂ ਇੱਥੇ ਹੀ ਰਹੂੰ ਸਿਆਲੋ ਸਿਆਲ, ਉੱਥੇ ਠੰਡ 'ਚ ਮੇਰੀ ਖੱਲੀ ਚੜ ਜਾਂਦੀ ਹੈ।
ਹੂੰ। ਉਹ ਖੱਲੀ ਤਾਂ ਚੜ ਗਈ, ਹੁਣ ਫਿਰ ਅਸੀਂ ਵੀ ਕੀ ਕਰੀਏ, ਸਾਡਾ ਹੀ ਪੈਣ ਪੂਣ ਦਾ ਪੂਰਾ ਪੂਰਾ ਹੀ ਆ, ਅਸੀਂ ਕਿੱਥੇ ਪਹਿਲਾਂ ਤੈਨੂੰ ਇੰਨੇ ਦਿਨ ਮਸਾ ਰੱਖਿਆ।
ਉਹ ਕੰਜਰ ਦੇ ਅੰਡਾ ਦਾ ਘਰ ਇੱਥੇ ਦੱਸ ਮੇਰੇ ਮਾਸੀ ਮਾਸੜ ਦਾ।
ਉਹ ਐਡਾ ਘਰ ਤਾਂ ਠੀਕ ਹੈਗਾ ਘਰ, ਹੁਣ ਤੂੰ ਆਪ ਵੀ ਦੇਖ ਅਸੀਂ ਕਿੱਥੇ ਉਹ ਕਰਾਂਗੇ, ਬਾਪੂ ਸਾਡਾ ਗਿਆ ਹੋਇਆ ਹੈਗਾ, ਉਹ ਵੀ ਨਹੀਂ ਹਜੇ ਹਫ਼ਤਾ ਆਉਂਦਾ ਹੈਗਾ।
ਉਹ ਤਾਂ ਵਧੀਆ ਮੈਂ ਰਾਖੀ ਰੱਖ ਲੂੰ ਘਰੇ ਮੈਂ ਸਮੋਸਿਆਂ ਦੀ।
ਉਹ ਰਾਖੀ ਤਾਂ ਅਸੀਂ ਆਪ ਹੀ ਰੱਖੀ ਜਾਂਦੇ ਹਾਂ, ਰਾਖੀ ਦੀ ਕਿੱਡੀ ਗੱਲ ਹੈਗੀ, ਰਾਖੀ ਨੂੰ ਦੱਸ ਕੀ ਹੋਇਆ ਇੱਥੇ। ਹੋਰ ਨਾਲੇ ਇੱਕ ਗੱਲ ਹੋਰ ਆ ਭਾਈ, ਜੇ ਤੇਰਾ ਅੱਜ ਦੀ ਪਹਿਲਾਂ ਤਾਂ ਅਸੀਂ ਅੱਜ ਦੀ ਤੇਰੀ ਰਾਤ ਕਟਾਵਾਂਗੇ ਨਾ, ਆਪਦੇ ਸੈਲਰਾਂ 'ਚ ਜਾਈ, ਠੀਕ ਆ ਨਾ ਗੱਲ?
ਕਿਉਂ?
ਆਇਆ ਨਹੀਂ ਹੁੰਦਾ ਵੀ ਅਸੀਂ ਵੀ ਕੀ ਕਰੀ ਜਾਵਾਂਗੇ ਫਿਰ ਰੋਜ਼ ਰੋਜ਼।
ਮੇਰੇ ਮਾਸੀ ਮਾਸੜ ਦਾ ਘਰ ਆ ਮੇਰਾ ਯਾਰ,
ਮਾਸੀ ਤੀਜੀ ਤੱਕਣਾ, ਇਹ ਕਿਹੜਾ ਕੋਈ ਤੇਰੇ ਸਕੇ ਨੇਗੇ? ਐ ਨਹੀਂ ਹੁੰਦਾ, ਮਾਸੀ ਮਾਸੜ ਕਿਹਦਾ ਕੋਈ ਸਕੀ ਹੋਵੇ ਤਾਂ ਆਪਾਂ ਕਹਿ ਦਈਏ।
ਮਾਸੀ ਆ ਮੇਰੀ।
ਨਾਲੇ ਅੱਜ ਦੀ ਰਾਤ ਦੀ ਜਿਹੜੀ ਰਾਤ ਕੱਟਣੇ ਕੱਟ ਲੈ, ਇਦੂ ਗਾਹਾਂ ਆਪਦਾ ਸੈਲਰ ਸੂਲਰ 'ਚ ਹੀ ਦੇਖ, ਸਾਡੇ ਕੋਲੇ ਨਹੀਂ ਹੈਗਾ ਇੱਥੇ। ਪਹਿਲਾਂ ਤਾਂ ਦੇਖ ਲੈ ਕਿੰਨੇ ਲਲਕਾਰੇ ਮਾਰੇ ਨੇ ਪੀ ਪੀ ਕੇ ਦਾਰੂ।
ਉਹ ਮੈਨੂੰ ਕਾਸਰ ਹੁੰਦੀ ਆ ਯਾਰ।
ਕਾਸਰ ਹੁੰਦੀ ਹੈ, ਲਲਕਾਰਿਆਂ ਦੀ ਕਾਸਰ ਹੁੰਦੀ ਹੈ ਕੋਈ?
ਮੈਨੂੰ ਪੀ ਕੇ ਪਤਾ ਨਹੀਂ ਲੱਗਦਾ, ਮੇਰੇ 'ਚ ਪਹਿਰਾ ਲੱਗ ਜਾਂਦਾ।
ਪਹਿਰਾ ਫਿਰ ਤੂੰ ਸੈਲਰ 'ਚ ਪਹਿਰਾ ਲਾ ਜਾ ਕੇ, ਅਸੀਂ ਤਾਂ ਆਪ ਇੱਧਰੋਂ ਔਖੇ ਆ ਘਰੋਂ, ਤੇਰੇ ਕਿਹੜੇ ਪਹਿਰਿਆਂ ਨੂੰ ਰੋਕੀ ਜਾਈਏ ਅਸੀਂ?
ਨਾ ਯਾਰ, ਮੈਨੂੰ ਫਿਰ ਪਤਾ ਨਹੀਂ ਲੱਗਦਾ, ਮੇਰੇ ਤੇ ਨਾ ਫਿਰ ਪਹਿਰਾ ਲੱਗ ਜਾਂਦਾ। ਉਹ ਜੇ ਮੈਂ ਹੋਰ ਕਰਾਂ ਗੱਲ।
ਹਾਂ।
ਮੈਂ ਜੇ ਪੁੱਛਿਆ ਦੇਣ ਨਾ ਲੱਗ ਜੇ ਯਾਰ।
ਲੈ ਪੁੱਛਿਆ ਵਾਲੇ ਤੇ ਬੜੀ ਡਾਂਗ ਫਿਰਦੀ ਆ ਅੱਗੇ।
ਡਾਂਗ ਕਾਹਦੀ ਫਿਰਦੀ ਆ ਯਾਰ?
ਲੈ ਕਰਕੇ ਦੇਖ ਲਈ।
ਉਹ ਤਾਂ ਕਹਿੰਦੇ ਸੀ ਯੂਨੀਅਨ ਬਣਾਵਾਂਗੇ ਕਹਿੰਦੇ।
ਹਾਂ, ਯੂਨੀਅਨ ਤਾਂ ਉਹ ਬਣਾਉਂਦੇ ਨੇ, ਨਿਹੰਗਾਂ ਦੀ ਵੀ ਯੂਨੀਅਨ ਬਣੀ ਹੋਈ ਹੈ।
ਅੱਛਾ ਜੀ।
ਹਾਂ, ਉਹ ਵੀ ਵਧੀਆ ਯੂਨੀਅਨ ਵਾਲੇ ਵਧੀਆ ਉਹ ਕਰਦੇ ਨੇ। ਲੈ ਲਾ ਪੰਗਾ, ਪਤਾ ਕੀ ਲੈਣਾ, ਅਸੀਂ ਤਾਂ ਕਹਿ ਦਾਂਗੇ ਸਾਡਾ ਤਾਂ ਜੀ ਕੁਝ ਨਹੀਂ ਲੱਗਦਾ।
ਨਾ ਨਹੀਂ, ਜੇ ਕੰਜਰ ਦੇ ਮੈਂ ਪੁੱਛਾ ਦੇਣ ਲੱਗ ਜਾਣਾ, ਤੈਨੂੰ ਰੁਪਈਆਂ ਦਾ ਕਮਰਾ ਡੱਕਦਾ।
ਇਹੋ ਜਿਹੇ ਕਮਰਿਆਂ ਤੋਂ ਅਸੀਂ ਕੁਝ ਨਹੀਂ ਕਰਾਉਣਾ, ਠੀਕ ਹੈ ਨਾ? ਇੱਥੇ ਸਾਡੇ ਕੋਈ ਜੈ ਜਾਂਦੀ ਕਰਾਏਗਾ, ਅਸੀਂ ਮਸਾਂ ਆਪਦਾ ਟਾਈਮ ਪਾਸ ਕਰਦੇ ਹਾਂ, ਰਹਿਣ ਦੇ, ਅਸੀਂ ਨਹੀਂ ਤੇਰੀ ਪੁੱਛਾ ਤੋਂ ਕੀ ਲੈਣਾ।
ਉਹ ਕਿਉਂ? ਮੈਨੂੰ ਇੱਕ ਬੈਠਕ ਪਾ ਕੇ ਦੇ ਦੇ 20 ਤੇ 2 ਮਹੀਨਿਆਂ ਬਾਅਦ ਰੁਪਈਏ ਲੈ ਲਈ ਆਪਦੇ ਸਾਰੇ।
ਅੱਜ ਤੇਰੀ ਬੈਠਕ ਪਾਵਾਂਗੇ, ਕੱਲ ਨੂੰ ਤੂੰ ਸਾਡਾ ਸਾਰਾ ਘਰ ਸਾਂਭੇਗਾ, ਇੱਥੇ ਤੂੰ ਨਾ ਰਹਿਣ ਦੇ। ਉਹ ਲੋਕ ਵੀ ਇਹੋ ਜਿਹੇ ਨੇ, ਤੂੰ ਐ ਸਮਝ ਨਹੀਂ ਆਉਂਦੀ, ਇਹੋ ਜਿਹੇ ਕੋਲੇ ਕਰਨ ਕੀ ਜਾਂਦੇ ਨੇ, ਉੱਤੋਂ ਤੇਰੇ ਕੋਲੇ ਆਉਣ ਲੱਗ ਜਾਣਗੇ। ਪਹਿਲਾਂ ਅੱਗੇ ਘੱਟ ਘੱਟ ਨੇ ਇੱਥੇ, ਜਿਹੜਾ ਤੂੰ ਚੌਥਾ ਤੂੰ ਸ਼ੁਰੂ ਹੋਵੇਗਾ।
ਨਹੀਂ, ਮੇਰੇ 'ਚ ਤਾਂ ਪਹਿਰਾ ਲੱਗਦਾ।
ਪਹਿਰਾ ਕੋਈ ਸਾਰਿਆਂ ਦੀ ਸਾਰੇ ਹੀ ਕਹਿੰਦੇ ਹੁੰਦੇ ਨੇ, ਘਮਿਆਰੀ ਆਪਦਾ ਭਾਂਡਾ ਨਹੀਂ ਹੁੰਦੀ ਕਦੇ, ਸਾਰੇ ਹੀ ਕਹਿੰਦੇ। ਚੱਲ ਚੰਗਾ, ਗੱਲਾਂ ਬਹੁਤ ਹੋ ਗਈਆਂ, ਸਾਡੇ ਵੀ ਲਾਈਟ ਨਹੀਂ ਹੈਗੀ, ਲਾਈਟ ਗਈ ਹੋਈ ਆ। ਆਪਦਾ ਅੱਜ ਦੀ ਉਹ ਤਾਂ ਜਿੱਥੇ ਵੀ ਗਈ ਆ, ਅੱਜ ਦੀ ਰਾਤ ਕੱਟ, ਕੱਲ ਨੂੰ ਦੇਖਦੇ ਕੀ ਬਣਦਾ।
ਹਾਂ, ਕਿੱਥੇ ਬਾਗੀ ਲਾਈਟ? ਹਾਂ,
ਆਪਦਾ ਸੈਲਰ ਸੂਲਰ ਚ ਪੈ ਜਾ ਕਰੀ ਫਿਰ ਜਾ ਕੇ।
ਕੋ ਕੰਜਰ ਦੇ ਅੱਜ ਦੀ ਰਾਤ ਨੂੰ ਮੈਂ ਮਰ ਜਾਊਂਗਾ।
ਮੈਂ ਇੱਥੇ ਹੀ ਇੱਥੇ ਪੈਣਾ, ਸਾਡੇ ਕੋਲ ਹੋਰ ਜਗ੍ਹਾ ਨਹੀਂ ਹੈਗੀ ਪਾਉਣ ਨੂੰ, ਤੈਨੂੰ ਪਹਿਲਾਂ ਹੀ ਕਿਹਾ ਸੀ। ਨਾਲੇ ਰਾਤ ਨੂੰ ਪੀ ਕੇ ਇੱਥੇ ਲਲਕਾਰੇ ਜੇ ਨਾ ਮਾਰੀ ਜੀ ਪਹਿਲਾਂ ਵਾਂਗੂ, ਅਸੀਂ ਬਹੁਤ ਤੰਗ ਹੋਏ ਆ ਪਹਿਲਾਂ। ਮੈਂ ਮੰਜਾ ਲਿਆ ਕੇ ਦਿੰਦਾ, ਮੈਨੂੰ ਨਹੀਂ ਪਤਾ ਹੈਗਾ।
ਕਿਉਂ?
ਅੱਜ ਦੀ ਆਪਦੀ ਰਾਤ ਕੱਟ, ਕੱਲ ਨੂੰ ਲਿਆ ਕੇ ਕਰਾਂਗੇ ਤੇਰਾ।
ਉਹ ਮੈਨੂੰ ਕਮਰੇ 'ਚ ਨਹੀਂ ਪਾਉਂਦੇ।
ਨਾ ਨਾ, ਕਮਰੇ 'ਚ ਸਾਡੇ ਕੋਲ ਜਾ, ਅਸੀਂ ਕਿੱਥੇ ਪਾਵਾਂਗੇ ਫਿਰ?
ਉਹ ਐਂ ਕਾਹਨੂੰ ਕਰਦਾ?
ਉਹ ਮੰਜਾ ਲਿਆ ਕੇ ਦਿੰਦਾ ਮੈਂ ਆਪਦਾ, ਫਿਰ ਪੈ ਜੀ।
ਆ ਐਂ ਅੱਜ ਦੀ ਰਾਤ ਮੈਨੂੰ ਘਰੇ ਬਾਹਰ ਤਾਂ ਲਿਆ, ਮੈਨੂੰ ਕੱਢ ਕੇ ਦਿਖਾਇਓ ਤੁਸੀਂ ਹੈਂ। ਆ ਤਾਂ ਮੈਂ ਤਾਂ ਇੱਥੇ ਹੀ ਡੇਰੇ ਲਾਉਂ ਹੁਣ ਸਾਰਾ ਸਿਆਲ ਇੱਥੇ ਹੀ।
ਲੈ ਚੱਕ ਫੜ, ਇੱਥੇ ਪੈ ਜਾ।
ਆਹ ਆਹ
ਲੈ ਬੋਲੀ ਨਾ ਜਾਈ ਹੁਣ ਅੱਧੀ ਰਾਤ ਕਿਤੇ ਇੱਥੇ।
ਆਹ ਬਿਸਤਰਾ ਚੱਕ ਲਿਆ। ਆਹ ਆਹ ਉਹ ਬਿਸਤਰਾ ਬੁਸਤਰਾ ਦੇ ਜਾ। ਆਹ
ਉਹ ਬਿਸਤਰੇ ਨੂੰ ਗਾਹਾਂ ਦੱਸ।
ਆਹ ਆਹ
ਆ ਚੱਕ ਫੜ।
ਓਏ, ਕੁਛ ਉਥਰਾ ਥਾਂ ਚੂਹੇ ਚਾਹੀਦਾ ਨਹੀਂ ਹਨ ਇੱਥੇ।
ਚੂਹੇ ਚਾਹੇ ਨਹੀਂ ਹੈਗੇ।
ਰੋਟੀ ਰੋਟੀ।
ਆ ਕੋਈ ਨਹੀਂ, ਜਦੋਂ ਬਣ ਗਈ ਹਾਕ ਮਾਰ ਦਾਂਗੇ।
ਆਹ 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 ਕੰਜਰ ਦੇ ਵਿੱਚ ਮੈਨੂੰ ਬਾੜ ਤਾਂ ਲਿਆ। ਜੇ ਸਾਲੇ ਮਾਂ ਦਾ ਦੁੱਧ ਪੀਤਾ, ਮੈਨੂੰ ਕੱਢ ਕੇ ਦਿਖਾਇਓ ਐ। ਜੇ ਮੈਂ ਇਹੋ ਜਿਹਾ ਹੋਵਾਂ, ਆਪਦੇ ਘਰੀ ਨਾ ਪੈ ਜਾ। ਇਹ ਸਾਲਿਆਂ ਦਿਓ ਇੱਥੇ ਪੁੱਛਾ ਦੇ ਦੇ ਕੇ ਮੈਂ ਸਾਰੇ ਪਿੰਡ ਦੀਆਂ ਬੁੜੀਆਂ ਬਾੜ ਦੂੰ ਘਰੇ। ਆਹਾ ਹਾ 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 ਆਹਾ ਹਾ।
ਲੈ ਫਾਲਾ ਤੂੰ ਵੀ ਰੋਟੀਆਂ ਲੈ, ਮੇਰੇ ਤੇ ਬੰਨ ਕੇ ਤੂੰ ਰੋਟੀ ਲਾਤੀ। ਇਹ ਪਤਾ ਨੀ ਇਹਨੂੰ ਲਿਆ ਕੇ ਬੰਨਿਆ ਕਿਹਨੇ ਕਰੇ ਨਾ ਇਹਨੂੰ ਕੋਈ ਰੋਟੀ ਪਾਉਣ ਵਾਲਾ। ਇੱਥੇ ਸਾਰੇ ਕੰਮ ਮੇਰੇ ਸਿਰ ਤੇ ਪਰ ਰੱਖੇ ਨੇ। ਆ ਇੱਕ ਬਸ ਸਵੇਰ ਦਾ ਗਿਆ, ਪਤਾ ਨਹੀਂ ਉਹ ਵੀ ਨਹੀਂ ਘਰੇ ਆਇਆ ਹਜੇ ਤੱਕ, ਦੁੱਧ ਵੀ ਨਹੀਂ ਪਿਆ ਇਹਦੇ ਤੋਂ। ਇਹ ਤਾਂ ਨੇ ਨਹੀਂ ਨਹੀਂ ਮੇਰੇ ਸਾਲੇ ਨੇ ਵਿੱਚ ਉਹ ਕਰ ਰੱਖਿਆ, ਸਾਰਾ ਕੰਮ ਇਕੱਲੇ ਜਾਣੇ ਤੇ ਦੱਦ ਲਾ ਰੱਖਿਆ ਵੀ ਹੋਰ ਕੋਈ ਦੂਜਾ ਹੈ ਨਹੀਂ ਕਰਨ ਵਾਲਾ।
ਸਾਂਢ ਬੀਤੀ
ਆ ਬਾਈ ਲੱਗ ਗਿਆ ਟਾਈਮ ਤੈਨੂੰ, ਸਵੇਰ ਦਾ ਗਿਆ ਹੋਇਆ ਬਾਈ ਤੂੰ।
ਉਹ ਤੂੰ ਕਿਵੇਂ ਤਪਿਆ ਜਾ ਹੋਇਆ?
ਬਾਈ ਹੁਣ ਐ ਦੇਖ ਲੈ, ਘਰੇ ਜਿਹੜੇ ਆ ਸਾਰੇ ਕੰਮ ਕਰਨ ਵਾਲੇ ਪਏ ਨੇ, ਉਹ ਕੌਣ ਕਰੂਗਾ?
ਉਹ ਫੇਰ ਕੀ ਹੋ ਗਿਆ ਜੇ ਦੋ ਕੰਮ ਕਰ ਲਏ ਤੂੰ?
ਉਹ ਬਾਈ ਕੱਲੇ ਸਿਰ ਤੇ ਨਾ ਨਾ ਸਿੱਟਿਆ ਕਰੋ। ਤੂੰ ਕਿੰਨੇ ਟਾਈਮ ਦਾ ਗਿਆ ਦੁੱਧ ਪਾਉਣ, ਆਪ ਵੀ ਦੇਖਿਆ ਕਰ, ਆ ਤੇਥੋਂ ਢੋਲੀ ਨਹੀਂ ਵਿਹਲੀ ਹੋਈ ਹਜੇ ਤੱਕ।
ਉਹ ਯਾਰ ਕਾਹਨੂੰ, ਦੁੱਧ ਤਾਂ ਮੈਂ ਪਾਇਆ ਸੀ ਕਦੋਂ ਦਾ, ਮੈਨੂੰ ਉੱਥੇ ਮਿਲ ਗਿਆ ਦੇਬਾ।
ਹਾਂ ਆਹ ਦੇਖ ਲਾ ਤੇਰੀ ਇਹਨੂੰ ਰੋਟੀ ਹੁਣ ਪਾ ਕੇ ਹਟਿਆ। ਕੀ ਹੋ ਗਿਆ?
ਮੈਨੂੰ ਦੇਬਾ ਮਿਲ ਗਿਆ, ਉਹ ਮੈਨੂੰ ਕਹਿੰਦਾ ਮੈਨੂੰ ਬਾਜ਼ਾਰ ਚੱਲ ਗਿਆ, ਕਹਿੰਦਾ 2 ਮਿੰਟ ਮੇਰੇ ਨਾਲ ਆ, 2 ਮਿੰਟ ਦੇਖ ਲਾ ਉਹਦੇ ਹੁਣ ਹੁੰਦੇ ਨੇ।
ਹੂੰ ਹੂੰ। ਬਾਈ ਮੇਰੀ ਗੱਲ ਸੁਣ, ਦੇਬਾ ਦਾ ਠੀਕ ਆ, ਇਹਨਾਂ ਦਾ ਵੀ ਕੁਛ ਰੱਖਿਆ ਕਰੋ, ਲਿਆ ਕੇ ਬੰਨੀ ਕਿਹਨੇ ਕਰੇ ਇਹ? ਮੈਂ ਕਰੂੰ ਇਹ ਸਾਰਾ ਕੁਛ ਯਾਰ।
ਉਹ ਚੱਲ ਕੋਈ ਨਹੀਂ ਯਾਰ, ਪਾ ਦਿਆ ਕਰ, ਪੁੰਨ ਹੁੰਦਾ।
ਉਹ ਇੱਕ ਉਹ ਸਾਰਾ ਕੁਛ ਉਹ ਕਰ ਲਾ, ਆਹ ਕਰ ਲਾ, ਸਾਰਾ ਮੇਰੇ ਸਿਰ ਤੇ ਆ ਬਾਈ, ਇਕੱਲੇ ਸਿਰ ਤੇ। ਤੂੰ ਵੀ ਬਰੋਬਰ ਦਾ ਬਾਈ, ਮਾੜਾ ਮੋਟਾ ਆਪ ਵੀ ਦੇਖਿਆ ਕਰ।
ਚੱਲ ਕੋਈ ਨਾ ਕੋਈ ਨਾ, ਆ ਗਿਆ ਮੈਂ ਹੁਣ, ਕੋਈ ਨਾ।
ਆ ਗਿਆ ਕੀ ਆ? ਆ ਪਈਆਂ ਨੇ ਨਿਗਾਹਾਂ, ਇਹ ਵੀ ਨਿਭਾਉਣੀਆਂ ਨੇ ਗੀਆਂ। ਮੈਂ ਵੀ ਹੁਣ ਕੱਲਾ ਕੱਲਾ ਕੀ ਕੁਛ ਕਰੀ ਜਾਊਂਗਾ।
ਸਨੀਰ ਲਾਤੀ ਇਹਨਾਂ ਨੂੰ?
ਆ ਹੋਰ ਲਾਤੀ, ਇਹ ਬਾਹਰ ਬੰਨਣੀਆਂ ਨੇ, ਇਹ ਕਿਹੜਾ ਹੁਣ ਇੱਥੇ ਉਹ ਕਰਕੇ ਸਰ ਜੂਗਾ।
ਠੀਕ ਹੈ। ਗੱਲ ਸੁਣ ਓਏ, ਤੂੰ ਇੰਨੀ ਆਕੜ ਜੀ ਨਾ ਕਰਿਆ ਕਰ। ਉਹ ਜੇ ਆਕੜ ਕਰਦਾ ਤਾਂ ਹੀ ਤਾਂ ਤੇਰੇ ਚ ਖੂਨ ਨਹੀਂ ਬਣਦਾ।
ਬਾਈ ਫਿਰ ਬਣਦਾ ਨਹੀਂ, ਫਿਰ ਮੈਨੂੰ ਘਰ ਦੇ ਕੰਮਾਂ ਦੀ ਸਾਰੀ ਫਿਕਰ ਆ। ਉਹ ਨਾਲੇ ਉਹ ਦੇਖ ਲੈ, ਉਹ ਤਾਂ ਉਹ ਦੱਦ ਲੱਗਿਆ, ਇੱਕ ਹੋਰ ਲਿਆ ਕੇ ਵਾੜ ਲਿਆ ਇੱਥੇ ਘਰੇ।
ਕਿਹੜਾ?
ਆ ਉਹ ਪਿਆ ਉਧਰ ਨਹਾਉਣ ਵਾਲੇ ਉੱਥੇ ਪਾਸੇ ਵਾਲੇ ਚ। ਮੈਂ ਉਹ ਜਿਹੜਾ ਉਹ ਦੇ 3-4 ਦਿਨ ਰਹਿ ਕੇ ਗਿਆ ਸੀਗਾ, ਉਹ ਫੇਰ ਆ ਗਿਆ।
ਕਿਹਨੂੰ ਵੜ ਲਿਆ ਓਏ ਘਰੇ? ਉਹ ਫੇਰ ਆ ਕੇ ਬੜਾ ਜਾ, ਉਹ ਨਹੀਂ ਟਿਕਦਾ ਹੈਗਾ ਕਿਤੇ।
ਆਹੋ। ਫਿਰ ਬਾਈ ਮੈਂ ਕਿਹੜਾ ਸੱਦਿਆ ਹੈਗਾ, ਆਪ ਹੀ ਆਇਆ ਇੱਥੇ, ਸਟੋਵ ਲਈ ਆਇਆ, ਇੱਕ ਉਹ ਕੰਬਲ ਕੁੰਬਲ ਜੇ ਲਾਈ ਫਿਰਦਾ ਸੀਗਾ।
ਉਹ ਹੈ ਕੌਣ ਆ ਉਹ?
ਮੈਨੂੰ ਓਏ ਯਾਰ ਮੈਨੂੰ ਕੀ ਪਤਾ, ਪਿਓ ਕਹਿੰਦਾ ਤੀ ਸਾਡੀ ਮਾਸੀ ਦਾ ਗਾਹਾਂ ਰਿਸ਼ਤੇਦਾਰੀ, ਨਾਲੇ ਕੋਈ ਰਿਸ਼ਤੇਦਾਰੀ ਵੀ ਨਹੀਂ, ਉਹ ਕਿਹੜਾ ਕੋਈ ਰਿਸ਼ਤੇਦਾਰੀ ਰਲਦੀ ਐ।
ਉਹ ਕਿਹੜੀ ਮਾਸੀ ਐ? ਇਹ ਤਾਂ ਉਹੀ ਤੈਨੂੰ ਟੱਲਾ ਮਾਰ ਕੇ ਉਹੀ ਰਹਿ ਗਿਆ ਉਰੇ।
ਮੈਨੂੰ ਨਹੀਂ ਪਤਾ। ਨਾਲੇ ਇੱਕ ਉਹ ਦੇਖ ਲੈ ਯਾਰ, ਮੈਂ ਤਾਂ ਤੈਨੂੰ ਰਾਤ ਜਾਣ ਕੇ ਨਹੀਂ ਦੱਸਿਆ, ਉਹ ਦੇਖ ਲੈ ਉਧਰ ਨਾਲੇ ਮੂਤ ਮੂਤ ਕਿਵੇਂ ਉਹ ਕਰਿਆ ਪਿਆ। ਜੇ ਲਲਕਰੇ ਨਹੀਂ ਤੇ ਮਾਰਦਾ ਤਾਂ ਹੁਣ ਉਹ ਮੂਤ ਪੀਣ ਉਹ ਕਰਨ ਲੱਗ ਗਿਆ।
ਲੈ ਕੰਜਰ ਦਾ ਕਜੀਆ ਹੋ ਗਿਆ ਨਾ ਤਾਂ ਯਾਰ। ਹੈਂ।
ਹੁਣ ਜਦੋਂ ਪਿਓ ਆਊਗਾ ਉਹ ਬੜਕੂਗਾ। ਮੈਂ ਹੁਣ ਉਹ ਕਹਾਂ, ਮੈਂ ਸੈਲਰ ਦੇ ਵਿੱਚ ਡਿਊਟੀ ਆ ਹੁਣ ਰਾਤ ਨੂੰ, ਜੇ ਮੈਂ ਉਹਨੂੰ ਕੁਛ ਕਹਿੰਦਾ ਘਰੋਂ ਡੱਕਰ ਦਿੰਦਾ, ਅੱਗੇ ਬੁੜਾ ਠੇਰਾ ਘਰੋਂ ਉਹ ਕਰਤਾ। ਠੰਡ ਦਾ ਮੌਸਮ ਸੀ, ਮੈਂ ਕਿਹਾ ਚੱਲ ਰਾਤ ਕੱਟ ਲਾ।
ਉਹ ਯਾਰ ਜਿੱਥੇ ਮਰਜ਼ੀ ਡਿਊਟੀ ਹੋਵੇ ਯਾਰ, ਆਪਣਾ ਕੀ ਲੱਗਦਾ ਉਹ?
ਬਈ ਲੱਗਦਾ ਨਹੀਂ ਹੁਣ ਰਾਤ ਦੇ, ਹੁਣ ਐ ਲਾਲਾ ਨੂੰ ਭੇਜਦਾ ਕਿੱਥੇ ਮੈਂ ਵੀ ਦੇਖਾਂ, ਤੁਸੀਂ ਤਾਂ ਮੇਰੇ ਗਲ ਪੈ ਜਾਂਦੇ ਹੋ। ਆ ਪਿਓ ਆਊਗਾ ਉਹ ਕਰੂਗਾ, ਹੁਣ ਪਤਾ ਨਹੀਂ ਜਾਊ ਕਦੋਂ ਘਰੋਂ ਇਹ।
ਉਹ ਤਾਂ ਹੁਣ ਕੱਢੂਗੀ ਗਾਲਾਂ ਆਪਾਂ ਨੂੰ।
ਬਈ ਉਹ ਮੈਨੂੰ ਨਹੀਂ ਪਤਾ ਹੈਗਾ, ਇਹਨੂੰ ਜਾਂ ਤਾਂ ਇਹਦਾ ਕੋਈ ਹਿਸਾਬ ਕਰੋ, ਇਹਨੂੰ ਘਰੋਂ ਡੱਕਰ ਦਾ ਕਰੋ ਇਹਨੂੰ ਕਿਸੇ ਹਿਸਾਬ।
ਦੱਸ ਚਲ ਐ ਦੇਖਦੇ ਆ, ਕਰਦੇ ਆ ਉਹਦੇ ਨਾਲ ਗੱਲ, ਜੇ ਹੱਲੂ ਮਾੜਾ ਮੋਟਾ ਤਾਂ ਦੱਦ ਲੱਗ ਹੀ ਬਹਿ ਗਿਆ ਆਪਾਂ ਨੂੰ।
ਚੱਲ ਹੋਰ ਯਾਰ ਆਪਦੇ ਵੀ ਕੰਮ ਕਰ। ਆਇਆ ਦਿਖਾ ਦਿੰਦਾ ਤੈਨੂੰ, ਆ ਪਿਆ ਗਾ ਰਾਤ ਦਾ। ਆ ਦੇਖੀ, ਆ ਹਾਲ ਦੇਖੀ ਕੀ ਕਰਿਆ, ਨਾਲੇ ਆ ਮੂਤਿਆ ਪਿਆ ਆਹ ਸਾਰੇ ਪਾਸੇ।
ਉਹ ਮਾਮਾ ਨੂੰ ਗੰਦ ਪਾ ਰੱਖਿਆ।
ਠਾ ਇਹਨੂੰ ਯਾਰ।
ਓ ਹਲੋ, ਓ।
ਆਹ,
ਕਿਵੇਂ ਉੱਠ ਖੜ।
ਮੈਂ ਬਿੱਡਾਂ ਤੇ ਪਿਆ, ਮੈਨੂੰ ਪਿਆ ਰਹਿੰਦੇ ਬਿੱਡਾਂ ਤੇ।
ਉਠਾ ਯਾਰ ਇਹਨੂੰ ਲਵਾ।
ਓਏ
ਚੱਲ ਉੱਠ।
ਉਹ
ਉੱਠ ਖੜ, ਅਸੀਂ ਆਹ ਦੇਖੀ ਕੀ ਹਾਲ ਕਰਿਆ ਤੇਰਾ, ਜੇ ਲਲਕਰੇ ਨਹੀਂ ਮਾਰਿਆ ਦੇਖ ਲੈ ਕੀ ਹਾਲ ਕਰਿਆ ਤੈਂ ਇਹ।
ਓਏ ਆਹ ਦੋ ਕਦਮਾਂ ਤੇ ਉੱਥੇ ਬਾਥਰੂਮ ਹੈ, ਤੂੰ ਉੱਥੇ ਵਗ ਜਾ ਕਰ ਦੱਸ।
ਕੀ ਹੋ ਗਿਆ?
ਆ ਕੀ ਕਰਿਆ ਇਹ?
ਆਹ ਕੀ ਹੈਗਾ? ਆਹ ਦੇਖੀ ਗੰਦ ਪਾਇਆ ਹੈਗਾ।
ਗੰਦ ਪਾ
ਓਏ ਉਹ ਤਾਂ ਰਾਤ ਮੇਰੇ ਕੋਲੇ ਪਰੀਆਂ ਆਈਆਂ ਤੀਆਂ। ਓਏ ਉਹ ਉਹਨਾਂ ਦਾ ਹੋ ਗਿਆ ਇਹ ਕੰਮ, ਉਹ ਗਿੱਲਾ ਥੋਂ ਕਰ ਗਿਆ ਪਰੀਆਂ।
ਪਰੀਆਂ ਨੇ ਤਾਂ ਨਹੀਂ ਪਤਾ ਲੱਗਦਾ। ਆਹ ਦੇਖ ਲੈ ਤੇਰੀ ਆਹ ਕੀ ਕੁਛ ਆਈ ਯਾਰ, ਤੂੰ ਐਂ ਦੇਖ ਸਾਡਾ ਘਰ ਆ ਇਹ।
ਹੱਥਾਂ
ਤੇਰਾ ਘਰ ਕਿੱਥੋਂ? ਮੇਰੀ ਮਾਸੀ ਦਾ ਘਰ ਹੈ, ਮਾਸੀ ਮਾਸੜ ਦਾ।
ਮਾਸੀ ਨੇ ਤੂੰ ਤੂਰ ਤੱਖਣ ਦੀ ਰਿਸ਼ਤੇਦਾਰੀ ਆ
ਆਹਾ
ਕਾਲੇ,
ਯਾਰ, ਕੋਈ ਗੱਲ ਨਹੀਂ ਬਾਤ ਨਹੀਂ।
ਆਹਾ
ਇਹ ਯਾਰ ਮੈਨੂੰ ਬੜਾ ਕੋਈ ਹੋਰ ਲੱਗਦਾ।
ਕਾਲੀ ਦਾੜੀ ਉਹੀ ਆ, ਕਾਲੀ ਦਾੜੀ ਕਰੀ ਹੋਈ ਆ, ਧਿਆਨ ਨਾਲ ਦੇਖ ਲੈ।
ਉਹ ਹਾਂ, ਮੈਂ ਵੀ ਕਹੀ ਨਾ, ਉਹ ਤਾਂ ਚਿੱਟੀ ਦਾੜੀ ਤੇ ਇਹਦੇ।
ਹਾਂ।
ਮੈਂ ਹੁਣ ਕੀ ਹੋ ਗਿਆ?
ਬਸ ਸਕੀਨੀਆਂ ਦੇ ਪੱਟਿਆ ਪਿਆ।
ਕਿਵੇਂ ਕਰੀ ਬੇਟਾ ਆਹੀ ਆਹੀ ਜੀ ਕਾਲੀ ਦਾੜੀ ਦਾ
ਆ ਦੇਖੀ, ਆ ਦੇਖੀ, ਆ ਤਾਂ ਠੀਕ ਆ। ਆ ਐਨਕਾਂ ਦੇਖ ਲੈ, ਲੈ ਤੂੰ ਲਾਉਣਾ ਐਨਕਾਂ, ਮੈਂ ਲਾਉਣਾ, ਆ ਦੇਖ ਲੈ ਇਹ ਐਨਕਾਂ ਲਾਉਂਦਾ ਹੈਗਾ।
ਲੈ ਦੱਸ। ਕੀ ਇਹਨੂੰ ਚੋ ਚੜਿਆ ਆ ਉਮਰ ਚ, ਸ਼ਰਮ ਤਾਂ ਨਹੀਂ ਆਉਂਦੀ?
ਲਾ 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 ਲਾ, ਆ ਲਾ ਲਾ, ਸੋਹਣਾ ਲੱਗਦਾ, ਲਾ ਲਾ।
ਉਹ ਦਿਸਦਾ ਨਹੀਂ ਹੈ ਮੈਨੂੰ।
ਉਹ ਇਹੀ ਜੀ ਕਾਲੀ ਦਾੜੀ ਤਾਂ ਨਾਲੇ ਵੀ ਮੁੰਡਿਆਂ ਖੁੰਡਿਆਂ ਦੇ ਨਹੀਂ ਹੁੰਦੀ।
ਉਹ ਨਾਲੇ ਇੱਕ ਗੱਲ ਹੋਰ ਆ, ਮੈਂ ਇੱਥੇ ਰਾਤ ਬੈਠਾ, ਮੇਰੇ ਨਾਲ ਵਧੀਆ ਗੱਲਾਂ ਕਰੀਆਂ, ਆ ਦੇਖ ਲਾ ਹੁਣ।
ਹਾਂ
ਉਹ ਕੀ ਹੋ ਗਿਆ?
ਲੈ ਦੱਸ ਲੈ ਇਹਨੂੰ ਹਲੇ ਕੀ ਹੋ ਗਿਆ।
ਹੋਰ ਪੀ ਲਾ, ਆ ਹੋਰ ਕਰ ਲਾ, ਸੋਹਣਾ ਕੰਮ ਆ ਇਹ।
ਕਿਹੜੀ ਮਾਸੀ ਹੋਵੇ ਮੈਨੂੰ ਤੂੰ ਐਂ ਤਾਂ ਦੱਸ ਦੇ, ਕਿਹੜੀ ਮਾਸੀ ਹੈ ਤੇਰੀ?
ਉਹ ਬੁੜਿਆਂ ਦੀ, ਬਜ਼ੁਰਗਾਂ ਦੀ ਮਾਸੀ, ਮੇਰੀ ਮਾਸੀ ਮਾਸੜ ਦਾ ਘਰ ਆ। ਉਹ ਮੈਨੂੰ ਕਹੇਗਾ ਜੀ ਮਾਸੜ ਮੇਰਾ ਕਹਿੰਦਾ ਵੀ ਤੂੰ ਘਰੇ ਬਾਜੀ। ਉਹ ਹਜੂਰ ਸਾਹਿਬ ਅੱਗੇ ਤੇ ਗਏ ਨੇ ਕਿਹੜਾ? ਆ ਦੇ
ਬਈ ਮੇਰੀ ਗੱਲ ਨਾਲੇ ਬਾਪੂ ਕੋਲ ਤਾਂ, ਸਾਡੇ ਕੋਲ ਤਾਂ ਫੋਨ ਹੀ ਨਹੀਂ ਹੈਗਾ।
ਨਾ ਆਲੇ ਤੂੰ ਹਜੂਰ ਸਾਹਿਬ ਗਏ ਨੇ?
ਉਹ ਤੇਰੇ ਨਾਲ ਕਦੋਂ ਗੱਲ ਹੋ ਗਈ? ਸਾਡੇ ਤਾਂ ਬਾਪੂ ਕੋਲੇ ਫੋਨ ਹੀ ਨਹੀਂ ਹੈਗਾ, ਉਹ ਤਾਂ ਗੱਲ ਹੀ ਸਾਡੇ ਨਾਲ ਉਹ ਕਰਦਾ।
ਉਹ ਕਿਹੜਾ ਵਾਇਰਲੈਸ ਹੈ ਉਹਦੇ ਕੋਲੇ?
ਉਹ ਮੈਨੂੰ ਚਿੱਠੀ ਪਾਈ ਸੀ।
ਚਿੱਠੀ ਦੀ ਗੱਲ ਨਹੀਂ, ਮੈਂ ਦੇਖ ਬਾਪੂ ਸਿਆਣੀ ਬਿਆਣੀ ਉਮਰ ਦਾ ਬੰਦਾ, ਮੈਂ ਤੈਨੂੰ ਜਾਣ ਕੇ ਨਹੀਂ ਉਹ ਕਰਦਾ। ਤੂੰ ਉੱਥੇ, ਮੈਂ ਤੈਨੂੰ ਹੱਥ ਨੇ ਦੱਸਿਆ ਨਾ ਵੀ ਉਹ ਤਾਂ ਉੱਥੇ ਗਏ ਹੋਏ ਨੇ, ਤੂੰ ਉਹ ਗੱਲ ਨੂੰ ਲਈ ਫਿਰਦਾ।
ਚੱਲ ਕੋਈ ਨਹੀਂ ਕਾਲੇ, ਜਿਹੜਾ ਕੁਛ ਮੇਰੀ ਗੱਲ ਸੁਣ ਮੁੜਿਆ, ਤੇ ਰੋਟੀ ਪਾਣੀ ਖਾ ਲਿਆ, ਰਾਤ ਤੇਰੀ ਕਟਾਤੀ, ਹੁਣ ਤੂੰ ਇੱਥੋਂ ਜਾ।
ਹਾਂ।
ਜਿਹੜੀ ਸੈਲਰ ਦੀ ਡਿਊਟੀ ਦੀ ਗੱਲ ਕਰਦਾ ਸੀ ਨਾ ਆਪਦੀ, ਉਹ ਸੈਲਰ ਦੀ ਆਪਦੀ ਡਿਊਟੀ ਕਰ ਜਾ ਕੇ ਬਈ।
ਅਸੀਂ ਕਿੱਥੇ ਰਾਖੀ ਰੱਖਾਂਗੇ ਯਾਰ?
ਨਾਲੇ ਡਿਊਟੀ ਰਾਤ ਦੀ ਕਿਹਾ ਸੀ, ਕਹਿੰਦਾ ਮੈਂ ਅੱਜ ਦੀ ਰਾਤ ਕਟਾ ਦੂੰ, ਮੈਂ ਅਗਲੇ ਦਿਨ ਰਾਤ ਨੂੰ ਉੱਥੇ ਨਹੀਂ ਜਾਣਾ।
ਉਹ ਕਿਹੜੇ ਕੰਜਰ ਨੇ ਮੈਨੂੰ ਦੇ ਤੇ ਪੂੜੇ ਥੇ, ਮੈਨੂੰ ਰੋਟੀ ਤਾਂ ਦਿੱਤੀ ਨਹੀਂ ਕਿਸੇ ਨੇ।
ਉੱਥੇ ਆਪਦਾ ਬਹਿ ਬੂ ਜਾਈ। ਰੋਟੀ ਦਿੰਨੇ ਆ, ਆਪਦੀ ਰੋਟੀ ਖਾ ਕੇ ਬਈ ਆਪਦਾ ਜਾਈ ਇੱਥੋਂ। ਨਾ ਦਾਰੂ ਕਿਹੜੇ ਵੇਲੇ ਲਿਆਇਆ ਨਾਲ?
ਨਾਲੇ ਲਿਆਇਆ ਹੋਏ ਖਬਰਾਂ ਰੋਜ਼ ਝੁੱਸਦਾ ਹੋਵੇ।
ਆਹੋ ਇਹ ਚ ਪਾਈ ਹੋਊ ਕਾਸੇ ਚ। ਉਹ ਸਟੋਵ ਜਾ, ਉਹ ਦੇਖ ਲਾ, ਉਹ ਸਟੋਵ ਜਿਹਾ ਨਾਲ ਲਈ ਫਿਰਦਾ।
ਉਹ ਮੇਰੀ ਗੱਲ ਸੁਣ,
ਕਿਵੇਂ ਟੰਗੇ ਨੇ ਦੱਸ ਲੈ ਹੈਂ।
ਮੇਰੀ ਗੱਲ ਸੁਣ।
ਹਾਂ।
ਉਹ ਇਹ ਤਾਂ ਮੇਰੇ ਨੂੰ ਹੁੰਦੀ ਆ ਕਸਰ। ਉਹ ਜਿਹੜੇ ਬੰਦੇ ਮੇਰੇ ਤੇ ਪਹਿਰਾ ਲੱਗਦੇ ਨੇ, ਉਹ ਉਹਨਾਂ ਦੇ ਨਿਸ਼ਾਨ ਨੇ ਇਹ। ਫਿਰ ਤੁਸੀਂ ਮੰਨਣਾ ਤੇ ਫਿਰ ਤੁਸੀਂ ਨਿਸ਼ਾਨ।
ਨਿਸ਼ਾਨ ਨਾ। ਇੱਕ ਗੱਲ ਹੋਰ ਸੁਣ ਲੈ, ਮੈਨੂੰ ਰਾਤ ਪਤਾ ਕੀ ਇਹਨੂੰ ਮੈਂ ਦੇਖ ਲੈ ਰਾਇ ਦਿੰਦਾ, ਦੇਖ ਲੈ, ਕਹਿੰਦਾ ਐਂ ਕਰਦੇ ਆ ਆਪਾਂ ਕੋਈ ਉਹ ਖੋਲਦੇ ਆ ਪੁੱਛਾ ਜਿਹੜੀ ਦਿੰਦੇ ਨੇ ਬਾਬੇ ਜੀ, ਕਹਿੰਦਾ ਉਹ ਆਪਾਂ ਘਰੇ ਖੋਲਦੇ ਆ, ਰੁਪਈਆਂ ਚ ਕਰ ਦੂੰਗਾ ਨਾ ਤੁਹਾਨੂੰ।
ਓਏ ਉਹ ਉਹ ਉਹੀ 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 ਆਈਆਂ ਤੀਆਂ ਇਹ।
ਉਹ ਰਹਿਣ ਦੇ ਬਾਬਾ ਰਹਿਣ ਦੇ, ਸਾਡਾ ਤਾਂ ਪਹਿਲੀ ਨਹੀਂ ਘਰ ਚੱਲਦਾ ਹੈਗਾ।
ਉਹ ਮੈਨੂੰ ਕਹਿੰਦੇ ਤੇ ਵੀ ਲਾਣੇਦਾਰਾ ਤੂੰ ਪੁੱਛਿਆ ਦਾ ਕੰਮ ਸ਼ੁਰੂ ਕਰ।
ਉਹ ਤਾਂ ਬੇਲੀਆਂ ਨੇ ਪਰੀਆਂ ਤੇਰੇ ਤੇ ਤੇਰੇ ਤੀ ਨੇ, ਹੋਰ ਤਾਂ ਉਹਨਾਂ ਨੂੰ ਕੋਈ ਕੰਮ ਹੈ ਨਹੀਂ ਪਰੀਆਂ ਨੂੰ।
ਆ ਦੇਖ, ਆ ਸ਼ਾਮਰ ਤੱਕ ਪੈੜਾਂ ਨੇ ਉਹਨਾਂ ਨੇ, ਦੇਖ ਦੇਖ ਆ ਦੇਖ ਕਿੰਨੀਆਂ ਪੈੜਾਂ,
ਉਹ ਕਿਹੜੀਆਂ ਭੈਣਾਂ ਪਰੀਆਂ ਆਉਂਦੀਆਂ ਨੇ ਇਹ ਤਾਂ।
ਬਾਈ ਮੇਰੀ ਗੱਲ, ਸਾਡੀ ਨਾ ਮੁੱਕਦੀ, ਸਾਡੇ ਨਾਲ ਬਾਹਲੀ ਜਵਾ ਨਹੀਂ ਸਾਥੋਂ ਵੱਜਦੀ, ਸਾਡੇ ਨਾਲ ਮੁੱਕਦੀ ਗੱਲ ਕਰ, ਆਪਦਾ ਨਹਾਉਣ ਧੋਣ ਜਾ ਕਰਕੇ ਇੱਥੋਂ ਤੁਰਦਾ ਲੱਗ।
ਦੇਖ ਦੇਖ ਸ਼ਾਮਰ ਤੱਕ। ਕਿਉਂ, ਮੇਰੀ ਮਾਸੀ ਦਾ ਘਰ ਹੈ ਯਾਰ।
ਮਾਸੀ ਦਾ ਘਰ ਤੇਰੀ ਕਿਹੜੀ
ਲੈ
ਟੱਟੂ ਮਾਸੀ ਦਾ ਘਰ ਹੈ ਯਾਰ,
ਮਾਸੀ ਦਾ ਘਰ ਹੈਗਾ?
ਲੈ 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 ਵਾਹ ਓਏ ਤੇਰੇ।
ਕੱਲ ਨੂੰ ਬਾਪੂ ਆ ਗਿਆ ਤੂੰ ਸਾਨੂੰ ਵੀ ਘਰੋਂ ਕਢਾਏਗਾ।
ਤੂੰ ਆਪਦਾ ਨਹਾਉਣ ਪਾਣੀ ਜਾ ਕਰ ਤੇ ਉੱਥੋਂ ਤੁਰਦਾ ਲੱਗ, ਦੋ ਰੋਟੀਆਂ ਨੇ ਖਾ ਕੇ ਆਪਦੀਆਂ ਜਾ ਇੱਥੋਂ।
ਮੈਂ ਪਹਿਰਾ ਲਾ ਦੂੰ ਤੁਹਾਡੇ ਤੇ ਇੱਥੇ।
ਤੂੰ ਕਰ ਕੀ ਕਰਦਾ, ਕਿਹੜੇ ਪਹਿਰੇ ਲਾਉਣਾ, ਦੇਖਦਾ
ਹਾਂ ਪਹਿਰੇ ਲਾ
ਤੂੰ ਮੇਰੀ ਗੱਲ ਸੁਣ, ਜਦੋਂ ਤੇਰਾ ਮਾਸੜ ਆ ਗਿਆ ਤੂੰ ਉਦੋਂ ਆ ਜੀ, ਹੁਣ ਇੱਥੋਂ ਜਾ।
ਤੇਰਾ ਮੂਹੜੀਆਂ ਨੂੰ ਨਾਲੇ ਹੋਰ। ਆ ਦੇਖੀ ਯਾਰ, ਮੈਂ ਤਾਂ ਇਹੀ ਆਈ ਜਾਂਦਾ, ਦੇਖੀ ਆ ਗੰਦ ਪਾਇਆ, ਦੇਖ ਲੈ ਲੈ।
ਉਹ ਮੈਨੂੰ ਕਹਿ ਕੇ ਗਿਆ ਯਾਰ, ਉਹ ਕਹਿੰਦਾ
ਕਹਿ ਕੇ ਗਿਆ ਸਾਨੂੰ ਨਾ ਯਾਰ, ਦੱਸ ਕੇ ਜਾਂਦਾ ਬਾਪੂ ਸਾਡਾ।
ਤੂੰ ਨਾ ਸਾਥੋਂ ਨਾ ਭੈਰੋਂ ਦਾ ਪਊਆ ਪਵਾ ਲਈ, ਤੂੰ ਆਦਾ ਤੂੰ ਜਾ ਇੱਥੋਂ, ਆਦਾ ਆਪਦਾ ਕੰਮ ਕਰ ਜਾ ਕੇ।
ਉਹ ਤੁਸੀਂ ਹੋਰੋਂ ਕਰੋ, ਤੁਸੀਂ ਮੇਰੀ ਉਹ ਗੱਲੋਂ ਮੰਨੋ।
ਹਾਂ ਦੱਸ।
ਐਵੇਂ ਡੰਗਰਾਂ ਤੇ ਗੋਹਾ ਕੂੜਾ ਕਰੀ ਜਾਂਦੇ ਹੋ ਨਾ, ਹੈਂ?
ਆ ਸੋਹਣੀ ਸੋਹਣੀ ਚੱਲੀ ਹੁਣ।
ਠੀਕ ਹੈ, ਮੈਂ ਪੁੱਛਿਆ ਦਾ ਕੰਮ ਕਰਦਾ, ਤੁਹਾਨੂੰ ਬੋਰੀਆਂ ਭਰ ਦਾਂਗੇ ਰੁਪਈਆਂ ਦੀਆਂ, ਹੈਂ?
ਆਹ ਦੇਤੀ ਆਪਦੇ ਵਰਗੀ ਰਾਏ।
ਆ ਦੇਖ, ਇਹ ਰਾਹ ਮੈਨੂੰ ਵੀ ਦਿੰਦਾ ਤੀ ਰਾਤ। ਉਹ ਬੱਸ ਕਰ।
ਉਹ ਮੇਰੀ ਗੱਲ ਤਾਂ ਸੁਣ, ਆ ਤੂੜੀ ਤਾਲੀ ਜੀ ਡੱਕ ਰੱਖੀ ਹੈ ਨਾ, ਤੇ ਰੁਪਈਆਂ ਨਾਲ ਕਮਰਾ ਡੱਕ ਜੂ।
ਇਹ ਮੈਂ ਤੈਨੂੰ ਦੱਸਿਆ ਨਾ, ਇਹ ਆਪਣੇ ਸਿਰ ਵੀ
ਹਾਂ
ਚੱਲ ਬਈ, ਮੈਂ ਤਾਂ ਬਹੁਤ ਕੰਮ ਨੇ ਮੇਰੇ ਕੋਲੇ, ਇੰਨਾ ਟਾਈਮ ਨਹੀਂ ਹੈਗਾ ਗਾ।
ਖੇਪ ਪਵਾਊਗਾ ਇਹ।
ਨਾ ਨਾ, ਮੈਂ ਤਾਂ ਇੱਥੇ
ਮੈਂ ਤਾਂ ਆਪਦੇ ਉਹ ਪੈਣ ਨੂੰ ਦੱਸ ਤੈਨੂੰ ਕੀ ਹੋਇਆ, ਤੂੰ ਉਹਦਾ ਕੰਮ ਕਰ ਜਾ ਕੇ।
ਹਾਂ ਹਾਂ ਹਾਂ
ਗੱਲ ਸੁਣ, ਇਹਨੂੰ ਦੋ ਰੋਟੀਆਂ ਨੂੰ ਖਵਾ, ਇਹਨੂੰ ਤੋਰ, ਤੇਰੇ ਸਰਾਣੇ ਬੈਠਾ ਰਹੂਗਾ।
ਉਹ ਉੱਠ ਖੜ, ਅਸੀਂ ਵੀ ਕੰਮ ਕਰਨੇ ਨੇ। ਚੱਲ ਨਾ ਮੇਰੇ ਨਾਲ ਉਹ ਟੱਡੂ ਜੀ ਲਹਾ ਇੱਕ ਵਾਰੀ।
ਉਹ
ਹਾਂ ਉੱਠ ਖੜੀ ਆਪਦਾ ਟਾਈਮ ਨਾਲ।
ਵੱਡੇ ਆਏ ਮੈਨੂੰ ਭਜਾਉਣ ਵਾਲੇ ਕੰਜਰ ਦੇ, ਮੈਂ ਤਾਂ ਦੁਨੀਆ ਗਾਤੀ ਹੈ, ਮੈਨੂੰ ਉਠਾਓਗੇ ਤਾਂ ਕਬਜ਼ਾ ਹੋ ਗਿਆ ਮੇਰਾ ਇੱਥੇ। ਇੱਥੇ ਜਦੋਂ ਲਾਇਆ ਨਾ ਪਹਿਰਾ, ਇੱਥੇ ਬੰਨਿਆ ਜਦੋਂ ਖੰਮਣੀਆਂ ਖੁੰਮਣੀਆਂ ਆਇਆ ਨਾ, ਇੱਥੇ ਤੀਵੀਆਂ ਆਉਂਦੀਆਂ ਦੇਖੀ ਫਿਰ, ਹੈ ਬੰਦੇ ਆਉਂਦੇ ਦੇਖੀ ਇੱਥੇ, ਨਾਲੇ ਤਾਂ ਮੈਨੂੰ ਪੇਗ ਦਿਆ ਕਰਨਗੇ, ਹੈ ਪਾ ਕੇ ਪੇਗ, ਉਹ ਫਿਰ ਮੇਰੇ ਤੋਂ ਲਿਆ ਕਰਨਗੇ, ਮੈਨੂੰ ਸੱਠੇ ਦਾ ਲੰਬਰ ਦੇ ਜੀ ਬਾਬਾ ਸਿਆਂ, ਲੰਬਰ ਦੇ ਸੱਠੇ ਦਾ। ਹਾਂ, ਤੇ ਨਾਲੇ ਤੀਵੀਆਂ ਆਇਆ ਕਰਨਗੀਆਂ ਮੇਰੇ ਕੋਲ, ਬਾਬਾ ਜੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਹੈਗੀ, ਬਰਕਤ ਨਹੀਂ ਹੈਗੀ। ਹਾਂ ਫਿਰ ਆਪਾਂ ਬਰਕਤਾਂ ਦੇ ਨੱਕੇ ਖੋਲ ਦਿਆਂਗੇ, ਹਾਂ ਹਾਂ ਨੱਕੇ ਖੋਲ ਦਿਆਂਗੇ ਆਪਾਂ ਪੂਰੇ ਐ। ਹਾਂ ਹਾਂ ਇੱਥੇ ਦੇਖੀ ਫਿਰ ਇੱਥੇ ਕੰਮ ਚੱਲਦਾ, ਲੋਕ ਤਾਂ ਦੂਰੋਂ ਦੂਰੋਂ ਇੱਥੇ ਆਇਆ ਕਰਨਗੇ। ਇਹ ਕੰਜਰ ਦੇ ਗੋਹਾ ਕੂੜਾ ਕਰੀ ਜਾਂਦੇ ਵੀ ਡੰਗਰਾਂ 'ਚ ਦੱਸੋ ਕੀ ਕੀ ਨਸ਼ਾ ਵੱਧ ਵਿਕਦਾ, ਜਿਹੜਾ ਦੁੱਧ ਹੈ ਉਹਨੂੰ ਕੌਣ ਪੁੱਛਦਾ ਹੈ? ਇਹਦਾ ਕਲੰਨ ਹੈ, ਇਕੱਠੇ ਹੋਏ ਨੇ ਮੁੰਡੇ ਦੇ, ਜਿਹਨਾਂ ਨੂੰ ਕੀ ਪਤਾ, ਇਹਨਾਂ ਨੂੰ ਐ ਨਹੀਂ ਪਤਾ ਵੀ ਘਰ 'ਚ ਗੰਗਾ ਆਈ ਹੋਈ ਹੈ। ਮੈਨੂੰ ਤਾਂ ਕੀ ਠਾ ਲੈਣਗੇ, ਆਪਾਂ ਤਾਂ ਪੈ ਗਏ ਫੇਰ ਇੱਥੇ। ਓ
ਇੱਕ ਤਾਂ ਆਹ ਬਾਹਰ ਬੰਨਣ ਵਾਲੀਆਂ ਪਈਆਂ ਨੇ, ਨਾ ਇਹਨਾਂ ਨੂੰ ਕੋਈ ਬੰਨਣ ਵਾਲਾ ਹੈਗਾ। ਮੇਰੇ ਸਾਲੇ ਦੇ ਨਾਲ ਭਾਲੀਏ ਕੋਟੀ, ਇੱਕ ਤਾਂ ਠੰਡ ਦਾ ਟਾਈਮ ਆ। ਹਾਂ ਤੈਨੂੰ ਵੀ ਕੋਈ ਰੋਟੀ ਪਾਉਣ ਵਾਲਾ ਹੈ ਨਹੀਂ ਮੇਰੇ ਸਾਲੇ। ਚੱਕ ਬਈ ਚੱਲੀਏ।
ਇਕੱਲੇ ਬੰਦੇ ਨੂੰ ਤਾਂ ਕਰਨਾ ਬਹੁਤ ਔਖਾ ਯਾਰ, ਸਹੁੰ ਲੱਗੇ। ਇੱਕ ਉਹ ਲਿਆ ਕੇ ਬਿਠਾ ਲਿਆ ਘਰੇ, ਉਹਦੀ ਵੀ ਕੋਈ ਗੱਲਬਾਤ ਨਹੀਂ। ਰਾਤ ਨੂੰ ਮੂਤ ਮੂਤ ਉਹ ਕਰਤਾ। ਲੋਕ ਹੁਣ ਸਾਨੂੰ ਕਹਿਣਗੇ ਪਤਾ ਨਹੀਂ ਕਿਹਦਾ ਇੱਥੇ ਲਿਆ ਕੇ ਘਰੇ ਬਿਠਾ। ਖੇਤ ਵੀ ਦੇਖੇ, ਤੜਕੇ ਦੀ ਮੋਟਰ ਲਾ ਕੇ ਤਾਂ ਆ ਗਏ, ਬੰਦ ਵੀ ਕਰਨੀ, ਨਹੀਂ ਪਤਾ ਕਿਸੇ ਦੇ ਵਾਹਣ 'ਚ ਹੀ ਪਾਣੀ ਪਈ ਜਾਂਦਾ ਹੋਵੇ। ਇਕੱਲੇ ਨੂੰ ਕੰਮ ਕਰਨੇ ਕਿਹੜਾ ਸੌਖੇ ਨੇ। ਤੜਕੇ ਦਾ ਮੋਟਰ ਛੱਡੀ ਆ, ਨਹੀਂ ਪਤਾ ਕਿਸੇ ਦੇ ਪਾਣੀ ਪਈ ਜਾਂਦਾ ਹੋਵੇ ਖੇਤ 'ਚ। ਤੜਕੇ ਦਾ ਉਹ ਨਿਕਲਿਆ, 10 ਮਿੰਟ ਆਇਆ, ਮੁੜ ਕੇ ਇੱਥੇ ਕੋਈ ਗੱਲਬਾਤ ਨਹੀਂ। ਸਾਰਾ ਕੁਝ ਇਕੱਲੇ ਨੂੰ ਕਰਨਾ ਪੈਂਦਾ। ਮੇਰਾ ਤਾਂ ਜੀ ਕਰਦਾ ਨਾ ਕੁਛ ਖਾ ਕੇ ਹੀ ਮਰ ਜਾ। ਜੇ ਕਿਸੇ ਦੇ ਵਾਹਣ 'ਚ ਪਾਣੀ ਪੈ ਗਿਆ, ਉੱਥੇ ਫਿਰ ਮੈਨੂੰ ਕਹਿਣਗੇ। ਪੰਚਾਇਤਾਂ 'ਚ ਆਪ ਖੜਦੇ ਫਿਰਾਂਗੇ, ਆਪਣੇ ਨਾਲ ਕਿਹੜਾ ਕਿਸੇ ਨੇ ਉਹ ਕਰਨਾ ਹੈ, ਸਾਰਾ ਕੁਛ ਆਪ ਹੀ ਕਰਨਾ ਪੈਂਦਾ ਹੈ।
ਓਏ ਆ ਬਾਈ ਆਉਂਦਾ, ਇਹਨੂੰ ਪੁੱਛਦੇ ਆ। ਉਹ ਬਾਈ, ਖੜੀਂ ਖੜੀਂ ਬਾਈ।
ਹਾਂਜੀ ਹਾਂਜੀ।
ਕੀ ਹਾਲ ਆ ਵੀਰੇ?
ਵਧੀਆ ਬਾਈ ਹਾਲ ਤਾਂ।
ਉਹ ਬਾਈ, ਮੈਂ ਤਾਂ ਤੈਨੂੰ ਐਂ ਕਹਿਣਾ।
ਹਾਂ ਬਾਈ।
ਆਪਣਾ ਆਹੀ ਪਿੰਡ ਹੈ?
ਹਾਂ, ਇਹੀ ਪਿੰਡ ਹੈ।
ਉਹ ਯਾਰ, ਸਾਡਾ ਨਾ ਇੱਕ ਬੁੜ੍ਹਾ ਗੁੰਮ ਗਿਆ ਯਾਰ।
ਅੱਛਾ।
ਮੈਂ ਮਲੇਰਕੋਟਲੇ ਕੰਨੀਓਂ ਆਇਆ ਯਾਰ।
ਮਲੇਰਕੋਟਲੇ ਤੋਂ?
ਤੈਨੂੰ ਮੈਂ ਫੋਟੋ ਦਿਖਾਉਣਾ ਉਹਦੀ, ਉਹ ਘਰੇ ਤਾਂ ਟਿਕ ਕੇ ਬਹਿੰਦਾ ਹੀ ਨਹੀਂ ਪਤੰਦਰ ਉਹ।
ਠੀਕ ਆ।
ਤੈਨੂੰ ਮੈਂ ਆਹ ਦੇਖ ਯਾਰ।
ਕਿਹੜਾ ਬਈ, ਦਿਖਾ, ਮੈਂ ਵੀ ਖੇਤ ਜਾਣਾ।
ਆਹ ਦੇਖ ਯਾਰ ਬਾਈ, ਜੇ ਪਛਾਣੇਗਾ ਨਾ ਬੰਦਾ। ਲੈ, ਆਹ ਦੇਖ ਲੈ।
ਇਹਨੂੰ ਕਿਵੇਂ ਲੱਭਦੇ ਫਿਰਦੇ ਹੋ ਬਾਈ?
ਉਹ ਯਾਰ, ਬਾਪੂ ਹੈ ਸਾਡਾ ਬਾਈ ਇਹ।
ਨਹੀਂ, ਤੁਹਾਡਾ ਬਾਪੂ ਹੈ ਇਹ?
ਹਾਂ।
ਕਿਹੜੇ ਪਿੰਡ ਦਾ, ਕਿੱਥੋਂ ਦੱਸਿਆ ਤੁਹਾਨੇ?
ਬਾਈ, ਮਲੇਰਕੋਟਲੇ ਕਨੀ ਬਈਏ ਵਾਲਾ।
ਅੱਛਾ, ਇਹਨੂੰ ਲੱਭਦੇ ਫਿਰਦੇ ਹੋ ਤੁਸੀਂ?
ਹੋਰ।
ਇਹ ਸਾਦਾ ਰੰਗੇ ਕੱਪੜੇ ਜਿਹੇ ਕਿਵੇਂ ਫਿਰਦਾ?
ਉਹ ਇਹ ਕਦੇ ਕਦੇ ਭੇਸ ਬਦਲ ਲੈਂਦਾ ਹੁੰਦਾ ਇਹ, ਕਦੇ ਕੀ, ਇਹਦਾ ਘਰੇ ਬਹਿੰਦਾ ਹੀ ਆਰਾਮ ਨਾਲ ਟਿਕ ਕੇ ਯਾਰ। ਇਹਨੇ ਦੁਖੀ ਕਰ ਰੱਖਿਆ ਸਾਨੂੰ ਯਾਰ।
ਇਹ ਤਾਂ।
ਬਾਈ, ਤੂੰ ਹੈਰਾਨ ਕਿਉਂ ਹੋ ਗਿਆ ਯਾਰ, ਕੀ ਹੋ ਗਿਆ?
ਚੱਲ ਬਈ ਐਂ ਕਰ, ਮੁੜ ਤੈਨੂੰ ਮੈਂ ਲੈ ਕੇ ਚੱਲਦਾ।
ਕਿਉਂ ਬਾਈ?
ਉਹ ਚੱਲ, ਤੈਨੂੰ ਇਹ ਸਾਡੇ ਘਰ ਹੀ ਆ ਇਹ, ਜਿਹਨੂੰ ਲੱਭਦਾ ਫਿਰਦਾਗਾ, ਬਹੁਤ ਦੁਖੀ ਕਰ ਮਾਰੇ। ਮਾਸੀ ਸਾਡੀ।
ਤੁਹਾਡੇ ਘਰੇ ਬਾਈ?
ਹਾਂ ਹਾਂ, ਆ ਜਾ, ਤੈਨੂੰ ਦਿਖਾਈਏ ਇਹਦੇ ਰੰਗ ਢੰਗ। ਆ ਜਾ
ਅੱਛਾ ਬਾਈ।
ਆਹੋ, ਆ ਸਾਡੇ ਕੋਲ ਹੀ ਆ, ਦਿਖਾਉਣੇ ਆ ਤੈਨੂੰ। ਆ ਲਾ ਮਾੜਾ ਜਿਹਾ ਅੰਦਰ।
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਆਏ ਨੂੰ?
ਓਏ ਬਥੇਰੇ ਦਿਨ ਹੋ ਗਏ। ਆ ਜਾ ਬਈ, ਆ ਜਾ, ਆ ਜਾ, ਤੈਨੂੰ ਦਿਖਾਉਣੇ ਆ। ਫੋਟੋ 'ਚ ਕਿਹੋ ਜਿਹਾ ਤੇ ਇੱਥੇ ਪਿਆ ਕਿਹੋ ਜਿਹਾ। ਆ ਜਾ, ਦਿਖਾਉਣੇ ਆ ਤੈਨੂੰ। ਖੇਤ ਖੂਤ ਤਾਂ ਫੇਰ ਹੀ ਦੇਖਾਂਗੇ।
ਬਾਈ, ਮੈਂ ਤਾਂ ਐ ਨਾ, ਤੁਹਾਡੇ ਘਰੇ ਕੀ ਕਰਦਾ ਇਹ?
ਇਹ ਸਾਡੇ ਹੀ ਪਿਆ, ਆ ਜਾ ਬਈ।
ਹੈ ਲੈ, ਆ ਕੁੱਤੇ ਕੱਤੇ ਵੀ ਰੱਖੇ ਨੇ ਬਾਈ ਤੁਸੀਂ ਤਾਂ।
ਆ ਦੇਖ ਲੈ, ਐਨਕਾਂ ਲਾਈਆਂ ਹੋਈਆਂ। ਆ ਦੇਖ ਲੈ, ਆ ਕਿੰਨਾ ਮੂਤ ਮੂਤ ਆ।
ਓ ਬਾਈ, ਆ ਬੂਟ ਤਾਂ ਸਾਡੇ ਬੁੜੇ ਦੇ ਨੇ।
ਉਸੇ ਦੇ ਨੇ, ਆ ਬੁੜਾ ਵੀ ਉਹੀ ਆ। ਆ ਜਾ ਦੇਖ ਲੈ। ਲੈ ਆ, ਉੱਠੋ ਬਾਪੂ, ਆ ਮਿਲਣ ਆਇਆ ਤੈਨੂੰ ਕੋਈ। ਉੱਠ ਕੇ ਨਾ ਦੇਖ ਲੈ, ਪਛਾਣ ਲੈ ਬਈ।
ਯਾਰ, ਕਿਹੜਾ ਪਾਇਆ ਮੈਨੂੰ?
ਓਏ ਆ ਐਨਕ ਵੀ ਇਹਦੀ ਆ, ਸਪਾਰ ਦੇ ਮੇਲੇ ਤੋਂ ਲਿਆਇਆ ਸੀ ਇਹਦੇ ਵਾਸਤੇ ਮੈਂ। ਓ ਬਾਪੂ।
ਕੋਈ ਕਹੋ।
ਓ ਬਾਪੂ। ਓਏ ਖੜਾ ਹੋ, ਤੈਨੂੰ ਲੈਣ ਆਇਆ ਮੈਂ। ਕੀ ਪਤੰਦਰਾ, ਕਿੱਥੇ ਆ ਕੇ ਵੜ ਜਾਨਾ ਤੂੰ? ਤੈਂ ਕਿਉਂ ਦੁਖੀ ਕਰ ਰੱਖਿਆ ਸਾਨੂੰ?
ਦੇਖ ਲੈ ਬਈ, ਆ ਦੇਖ ਲੈ ਇਹਦੇ ਕੰਮ।
ਓਏ ਅੱਖਾਂ ਖੋਲ।
ਦੇਖ ਕਿਵੇਂ ਕਿੱਦਾਂ ਸੁੱਤਾ ਪਿਆ ਉਰੇ।
ਹੁਣ ਬਾਈ ਤੂੰ ਟਾਈਮ ਦੇਖ ਲੈ, ਟਾਈਮ ਕੀ ਹੋਇਆ ਪਿਆ। ਇਦੋਂ ਪਹਿਲਾਂ ਮੈਂ ਤਿੰਨ ਵਾਰੀ ਇਹਨੂੰ ਠਾ ਚੁੱਕਿਆ, ਉੱਠਦਾ ਨਹੀਂ। ਸਾਡਾ ਜਿਹੜਾ ਵੱਡਾ ਭਾਈ ਉਹ ਵੀ ਤੁਹਾਨੂੰ ਕਰ ਕਰ ਵਗ ਗਿਆ। ਆਹ ਦੇਖ ਲੈ ਅਸੀਂ ਕਿੰਨੇ ਔਖੇ ਆ ਇਹਦੇ ਕੰਨੀਓ।
ਉਹ ਬਾਈ, ਉਹ ਪੁੱਛਣਾ ਬਾਈ, ਅਸੀਂ ਤਾਂ ਆਪ ਇੰਨੇ ਦੁਖੀ ਆ ਤੋਂ।
ਆ ਕਰ ਲੈ। ਨਾਲੇ ਇੱਕ ਗੱਲ ਹੋਰ ਆ, ਸਾਨੂੰ ਕਹਿੰਦਾ ਮੈਂ ਕਿਸੇ ਸੈਲਰ 'ਚ ਲੱਗਿਆ ਹੋਇਆ।
ਉਹ ਕਿਹੜਾ ਸੈਲਰ ਬਾਈ, ਆਪਣੇ ਤੋਂ ਐ ਲਾ ਲਾ ਮੱਝਾਂ ਇੰਨੇ ਖੜੇ ਨੇ, ਜ਼ਿਮੀਦਾਰ ਬੰਦੇ ਆ ਆਪਾਂ।
ਮੈਂ ਇਹੀ ਗੱਲ ਕਹੀ, ਮਹਾ ਆਪਾਂ ਜ਼ਿਮੀਦਾਰ ਹੋ ਕੇ ਆਪਾਂ ਇੰਨਾ ਚੰਗੇ ਨਹੀਂ ਲੱਗਦੇ ਸੈਲਰਾਂ ਦੇ ਵਿੱਚ।
ਨਾਲ ਇਹਨੂੰ ਘਾਟਾ ਕੀ ਹੈ ਘਰੇ ਸਾਡੇ ਨੂੰ ਪੁੱਛ ਤਾਂ ਲੈ।
ਆ ਆ ਦੇਖ ਲੈ, ਆ ਐਨਕ ਲਾ ਲਈ, ਆ ਦੇਖ ਲੈ ਲੈ।
ਲੈ।
ਆ ਦਾੜੀ ਕਾਲੀ ਕਰੀ ਫਿਰਦਾ ਬਾਈ।
ਉਹ ਬਾਪੂ, ਓਏ ਆ ਕੀ ਕਰਾਈ ਫਿਰਦਾ ਯਾਰ ਤੂੰ?
ਕੀ ਹੋ ਗਿਆ?
ਉਹ ਦੇਬਾ ਮੈਂ।
ਹੈਂ?
ਦੇਬਾ।
ਇੱਥੇ ਕੀ ਲੈਣਾ ਫਿਰ?
ਲੈ ਲੈ। ਉਹ ਤੈਨੂੰ ਮੈਂ ਤਾਂ ਲੱਭ ਲੱਭ ਕੇ ਥੱਕ ਗਿਆ, ਕਦੇ ਮੰਡੀ ਜਾ, ਕਦੇ ਮਰੇਕ ਕੋਲੇ ਲੱਭ ਤੈਨੂੰ, ਕਦੇ ਕਿਤੇ।
ਮੈਨੂੰ?
ਪਹਿਲਾਂ ਬਾਈ ਕੁਛ ਕੁ ਟਾਈਮ ਸਾਡੇ ਕੋਲੇ ਰਹਿ ਕੇ ਗਿਆ ਸੀਗਾ, ਇਹ ਦੁਬਾਰੇ ਫੇਰ ਆ ਗਿਆ।
ਅੱਛਾ।
ਇੱਕ ਉਹ ਦੇਖ ਲੈ ਉਹਦਾ ਸਮਾਨ ਸਾਰਾ, ਸਟੋਵ, ਇੱਕ ਆਹ ਕੰਬਲ ਜਿਹਾ ਲਈ ਫਿਰਦਾ ਨਾਲ, ਆ ਕਾਂ ਦਾ ਦੇਖ ਲੈ ਆ ਕੀ ਕੁਛ ਆ, ਸਾਰਾ ਕੁਛ ਚੱਕ ਲਿਆ ਨਾਲ।
ਉਹ ਆ ਉਹ ਬਾਈ ਆ ਕੰਬਲ ਮੇਰੇ ਸਹੁਰੇ ਨੇ ਦਿੱਤਾ ਤੇਗਾ ਮੈਨੂੰ।
ਉਰੇ ਉਰੀ ਰਹੂੰ ਕਹਿੰਦਾ ਮੈਂ ਤਾਂ।
ਉਹ ਮਾਸੀ ਦਾ ਘਰ ਹੈ, ਮਾਸੀ ਮਾਸੜ ਦਾ ਇਹ।
ਨਾਲੇ ਲੈ ਮਾਸੀ ਦੀ ਬਾਈ ਦੂਰ ਦੂਰ
ਲੈ
ਮਾਸੀ
ਤੱਕ ਨਾ ਕੋਈ ਰਿਸ਼ਤੇਦਾਰੀ ਨਹੀਂ ਪਿੜਦੀ, ਜਿਹੜੀ ਇਹ ਰਿਸ਼ਤੇਦਾਰੀ ਦੀ ਗੱਲ ਕਰਦਾ ਗਾ।
ਓਏ
ਮਾਸੀ ਮਾਸੀ ਦਾ ਘਰ ਹੈ, ਮਾਸੀ ਦਾ।
ਓਏ ਬਾਪੂ, ਇੱਥੇ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਆਪਣੀ।
ਉਹ ਬੁੜਿਆਂ ਦੀ ਮਾਸੀ ਦਾ ਘਰ ਹੈ, ਮਾਸੀ ਦਾ, ਮਾਸੜ ਮਾਸੀ।
ਬਾਈ ਕੋਈ ਨਹੀਂ, ਮੈਂ ਸਮਝਾਉਣਾ ਚੰਗਾ ਤੂੰ।
ਬਾਈ ਬਣ ਕੇ ਦੇਖ, ਅਸੀਂ ਤਾਂ ਇਹਦੀ ਵੀ ਚੱਲ ਸਿਆਣੇ ਬੇਣੀ ਆ, ਅਸੀਂ ਇਹਦੀ ਇੱਜ਼ਤ ਕਰਦੇ ਆ।
ਕੋਈ ਨਹੀਂ, ਕੋਈ ਨਹੀਂ।
ਦੇਖ ਲੈ ਲੈ ਆ ਸਾਰੇ ਪਾਸੇ ਨੇ ਇਹੀ ਹਾਲ ਕਰਿਆ ਹੋਇਆ ਸੀ, ਅਸੀਂ ਬਹੁਤ ਟਾਈਮ ਦੇ ਤਪਾ ਰੱਖਿਆ।
ਲੈ ਇੱਕ ਤਾਂ ਇਹ ਤਾਂ ਥੁੱਕ ਥੁੱਕ ਨਾ। ਓਏ ਬਾਈ, ਘਰੇ ਵੀ ਆਪਣੇ ਬੁਰਾ ਹਾਲ ਕਰਿਆ ਪਿਆ ਨਾ ਫਰਸ਼ ਦਾ ਆਪਣੇ ਥੁੱਕ ਥੁੱਕ ਕੇ।
ਵੇ ਤੇਰਾ ਬਾਈ ਇਹਦਾ ਕੋਈ ਹੱਲ ਕਰ, ਇਹਨੂੰ ਲੈ ਜਾ।
ਲੈ ਦੇਖ ਲੈ। ਉਹ ਤੂੰ ਐਂ ਕਰ ਯਾਰ, ਕੱਪੜੇ ਪਾ, ਚੱਲ ਕਰਾਂ ਕਰ।
ਉਹ ਮਾਸੀ ਦਾ ਮਾਸੜ ਦਾ ਘਰ ਆ ਮਾਸੀ।
ਉਹ ਤੂੰ ਮਾਸੀ ਮੂਸੀ ਛੱਡ ਯਾਰ, ਪਾ ਕੱਪੜਾ, ਬੂਟ ਪਾ।
ਉਹ ਮਾਸੀ ਨੂੰ ਤੂੰ ਪਾ ਬਈ ਇਹਦੇ ਕੱਪੜੇ।
ਕਿੱਥੇ ਦੁਖੀ ਕਰਿਆ ਜਾਂਦੇ ਆ ਯਾਰ, ਪਾ ਬੂਟ।
ਉਹ ਪੁੱਛਾਂ ਦਾ ਕੰਮ ਸ਼ੁਰੂ ਕਰਿਆ ਵੇ।
ਉਹ ਕੋਈ ਨੀ ਪੁੱਛ ਵਾਲਾ ਆਉਂਦਾ ਸੀ, ਬਸ ਤੂੰ ਰਹਿਣ ਦੇ।
ਉਹ ਚੱਲ ਮੈਂ ਆਪ ਹੀ ਤੇਰੀ ਕੱਢਦਾ ਪੁੱਛਿਆ, ਚੱਲ ਮੈਂ।
ਪੁੱਛਿਆ।
ਓ ਬੇਬੇ ਡਿੱਗਦਾ ਕਰੇ ਤੈਨੂੰ ਬੇਬੇ।
ਬੇਬੇ ਦਾ ਮਰ ਗਈ, 20 ਸਾਲ ਹੋ ਗਏ ਬੇਬੇ ਨੂੰ।
ਉਹ ਤੇਰੇ ਰੱਬ ਦੇ ਦੀ, ਤੂੰ ਕਿਉਂ ਮਾਰੀ ਲੈ, ਉਹ ਬਾਈ ਮੇਰੀ ਬੇਬੇ ਚੰਗੀ ਭਲੀ ਐ ਲੈ।
ਬਾਈ ਉਹ ਜਾ ਬਈ ਇਹਨੂੰ ਲੈ ਕੇ ਜਾ, ਸਾਨੂੰ ਸਾਡੇ ਕੋਲ ਟਾਈਮ ਨਹੀਂ ਹੈਗਾ ਗਾ। ਮੈਂ ਵੀ ਖੇਤ ਬੰਨੇ ਜਾਣ ਨੂੰ ਬੈਠਾਂਗਾ।
ਆ ਇਹਨੂੰ ਰੁਪਈਆ ਦਾ ਕਮਰਾ ਡੱਕ ਕੇ ਦੇਣਾ।
ਕੋਈ ਨੀ, ਦੇ ਦਾਂਗੇ, ਦੇ ਦਾਂਗੇ, ਚੱਲ ਤੂੰ ਖੜ, ਕੋਈ ਨਹੀਂ ਬਾਈ, ਦਿਮਾਗ 'ਚ ਆ ਜਾ।
ਇਹ ਸੱਠ ਸੱਠੇ ਸੱਠੇ ਲਾਇਆ ਕਰਾਂਗੇ।
ਬਾਈ ਉਹ
ਆਹੋ ਆਹੋ ਬਾਪੂ, ਲਾਵਾਂਗੇ, ਤੁਰ ਤੂੰ ਬੂਟ ਪਾ ਕੇ ਨਾ।
ਬਾਈ ਤੁਸੀਂ ਇਹਨੂੰ ਘਰੇ ਨਹੀਂ ਰੱਖਿਆ ਕਿਵੇਂ?
ਉਹ ਬਾਈ ਬਹੁਤ ਸਾਂ ਇਹਨੂੰ ਤੈਨੂੰ ਕੀ ਦੱਸੀਏ।
ਝੰਡੀਆਂ ਲੱਗਣਗੀਆਂ ਇੱਥੇ, ਝੰਡੀਆਂ ਐ।
ਇਹਦੀ ਨੂੰਹ ਨੇ ਮੈਨੂੰ ਹੁਣ ਕਿਹਾ, ਕਹਿੰਦੀ ਲੈ ਕੇ ਆਓ ਜਾ ਕੇ ਉਹਨੂੰ।
ਬਥੇਰੇ ਨਿਸ਼ਾਨ ਝੂਲ ਗਏ ਤੁਸੀਂ ਬਾਈ, ਬੂਟ ਪਾਓ ਜਾਓ ਇੱਥੋਂ,
ਪੁੱਛਿਆ
ਚੱਲ ਆ ਬੂਟ।
ਸਾਡੇ ਕੋਲੇ ਵੀ ਟਾਈਮ ਨਹੀਂ ਹੈਗਾ।
ਪੁੱਛਿਆ ਦਾ ਕੰਮ ਸ਼ੁਰੂ ਕਰਤਾ ਰੇ ਇੱਥੇ। ਡੇਰਾ ਡੇਰਾ ਬਣੂ, ਡੇਰਾ।
ਓਏ ਆਹੋ ਕਰਤਾ, ਘਰੇ ਕਰੀ, ਚੱਲ ਤੂੰ। ਉਹ ਤੁਰਤਾ ਪੈ।
ਡੇਰਾ।
ਬੜਾ ਬ੍ਰਹਮ ਗਿਆਨੀ ਆ ਨਾ ਬਾਪੂ ਤੂੰ, ਕਿਹੜਾ ਡੇਰਾ ਬਣੂ, ਤੂੰ ਜਾ ਆਪਦਾ ਆਪਦਾ
ਚੰਗਾ ਹੋ ਪਾ।
ਡੇਰਾ ਡੇਰਾ ਡੇਰਾ
ਕੰਮ ਕਰ, ਕੋਈ ਨਹੀਂ।
ਆ ਪਾ ਬੂਟ ਪਾ।
ਡੇਰਾ ਡੇਰਾ ਡੇਰਾ।
ਚੱਲ ਡੇਰਾ ਖੇਤ ਖੋਲਾਂਗੇ ਡੇਰਾ।
ਜਾ ਬਾਈ ਲੈ ਜਾ ਬਾਈ ਬਣ ਕੇ, ਆਦਾ ਖੇਸ ਕੰਬਲ ਜੇ ਵੀ ਲੈ ਜੀ ਜਾਂਦਾ ਫਿਰ ਨਾਲ।
ਕੋਈ ਨਹੀਂ, ਕੋਈ ਨੀ, ਲੈ ਜਾਂਗੇ।
ਓਏ ਕੰਜਰ ਤੇ ਥੱਲੇ ਪਿਆ, ਤੂੰ ਕਾਹਤੇ ਆਇਆ?
ਓਏ ਮੋਟਰਸਾਈਕਲ ਤੇ ਆਇਆ ਮੈਂ।
ਹੈ?
ਮੋਟਰਸਾਈਕਲ ਤੇ ਲੈਣ ਤੈਨੂੰ।
ਮੋਟਰ?
ਓਏ ਮੋਟਰਸਾਈਕਲ ਤੇ
ਉਹ ਕਾਸੇ ਤੇ ਤਾਂ ਲੈ ਕੇ ਜਾਣਗੇ। ਨਾਲੇ ਬਾਈ ਇੱਕ ਗੱਲ ਹੋਰ ਆ, ਇਹਦਾ ਸਾਈਕਲ ਲਿਆ ਨਾਲ, ਉਹ ਵੀ ਦੇਖ ਬਾਈ ਬਣ ਕੇ ਕਿਵੇਂ ਲੈ ਕੇ ਜਾਣਾ ਉਹਨੂੰ।
ਸਾਈਕਲ ਤੇ ਮੋਟਰ ਲਾਤੀ।
ਹਾਂ, ਐਂ ਲੱਗੀ ਹੋਈ ਆ। ਹਾਂ ਠੀਕ ਆ।
ਉਹ ਲਾਤੀ ਮੋਟਰ ਲਵਾਤੀ ਯਾਰ।
ਉਹ ਬਾਈ ਯਾਰ ਮਕਾਏ ਠੀਕ ਆ, ਚਲੋ ਹਾਂ ਠੀਕ ਆ, ਆ ਜਾਓ ਬਾਈ ਕਰਾਂ।
ਚੱਲ ਆ ਜਾਓ
ਇਹ ਮੁੰਡੇ ਦਾ ਮੈਨੂੰ ਪਿਓ ਕਹਿ ਕੇ ਗਿਆ, ਕਹਿੰਦਾ ਡੰਗਰਾਂ ਦੀ ਰਾਖੀ ਰੱਖੀ, ਨਾਲੇ ਕਹਿੰਦਾ ਇਹਨਾਂ ਨੂੰ
ਬਾਈ।
ਬਾਈ ਅਸੀਂ ਰਾਖੀ ਨੂੰ ਹੈਗੇ ਆ, ਅਸੀਂ ਦੋ ਭਾਈ ਆ, ਅਸੀਂ ਆਪ ਰਾਖੀ ਨੂੰ ਹੈਗੇ ਆ।
ਸੱਠਾ ਸੁੱਠਾ ਦੇ ਦੀ ਕੋਈ ਨੰਬਰ ਦੇ ਨੰਬਰ।
ਬਾਈ ਤੁਸੀਂ ਜਾਓ,
ਅਰੇ ਆ ਇੰਨਾ ਨੰਬਰ ਲਾਇਆ ਇਹਨਾਂ ਨੇ, ਕੱਲ ਨੂੰ ਪਤਾ ਲੱਗ ਜੂ ਹੈ।
ਕਿੱਥੇ ਪਿਆ ਯਾਰ ਤੂੰ?
ਆ ਤੂੜੀ ਵਾਲਾ ਡੱਕਣਾ ਇਹਨਾਂ ਦਾ, ਤੂੜੀ ਵਾਲਾ ਘਰ ਡੱਕਣਾ ਰੁਪਈਆਂ ਨਾਲ, ਰੁਪਈਆਂ ਨਾਲ ਤੂੜੀ।
ਅਸੀਂ ਸੱਠਿਆਂ 'ਚ ਨਹੀਂ ਪੈਂਦੇ। ਨਾਲੇ ਆਹ ਨੰਬਰ ਅਸੀਂ ਨੇ ਨੰਬਰਾਂ ਤੋਂ ਕਰਾਉਣਾ ਵੀ ਕੀ ਹੈਗਾ, ਅਸੀਂ ਕੋਈ ਸੱਠੇ ਸੁੱਠੇ ਨਹੀਂ ਲਾਉਂਦੇ। ਬਾਈ ਤੂੰ ਜਾ
ਤੂੰ ਮੈਨੂੰ ਐਂ ਦੱਸ,
ਆ ਇੰਨਾ ਨੰਬਰ।
ਬਾਈ, ਤੂੰ ਲੈ ਜਾਣਾ, ਕਿਉਂ ਇਹਨੂੰ ਉਹ ਕਰੀ ਜਾਣਾ?
ਆ ਦੇਖ ਤੂੰ ਪਿਆ ਕਿੱਥੇ ਯਾਰ ਉਰੇ?
ਅਰੇ ਆ ਖੂਹ ਆ, ਖੂਹ ਦੇ ਉੱਤੇ ਕਬੂਤਰ ਬੈਠਾ।
ਲੈ
ਹਾਂ,
ਆਂਡੇ
ਜਾਣਾ
ਖੂਹ 'ਚ ਖਜ਼ਾਨਾ ਵੀ ਹੋਊਗਾ।
ਆਂਡੇ ਤਿੰਨ ਦੇ ਦੇ, ਤਿੰਨ
ਚੰਗਾ, ਚੌਥਾ ਵੀ ਆ ਜਾਊਗਾ ਯਾਰ।
ਚਲੋ ਚਲ,
ਆਂਡੇ।
ਚੱਲ ਆ ਤੁਰ ਯਾਰ ਬਾਪੂ ਤੁਰ।
ਤਿੰਨ।
ਤੜਕੇ ਦਾ ਕਰੀ ਜਾਂਦਾ ਦੋ ਮੁੰਡਾ ਪੰਜ ਮੁੰਡਾ।
ਇਹ ਇੱਕ ਕਬੂਤਰ ਹੋਰ ਆ ਗਿਆ ਰੇ,
ਤੂੰ ਚੱਲ ਬਾਪੂ।
ਓਏ ਆ ਗਿਆ ਆਹੋ, ਉਹ ਤੁਰਤਾ ਪਿਆ ਕਬੂਤਰ।
ਆ ਚੁਗਦਾ ਰੇ। ਆ ਖੂਹ ਆ।
ਬਾਈ ਬਣ ਕੇ ਲੈ ਜਾ ਬਾਈ, ਕਾਹਨੂੰ ਉਹ ਕਰਦਾ ਬਾਈ, ਮੈਂ ਵੀ ਲੇਟ ਹੁੰਨਾ।
ਆ ਵੀ ਕਬੂਤਰ ਤੇਰੇ। ਚੱਲ ਚਲੋ ਚਲੋ
ਚੱਲ ਬਾਈ ਤੂੰ ਉੱਠੋ ਕਰਾਂ ਬਾਪੂ।
ਉਹ ਮੇਰੀ ਮਾਸੀ ਦਾ ਘਰ ਆ ਯਾਰ।
ਆ ਜਾਓ ਆ ਜਾਓ।
ਸੱਠੇ ਸੱਠੇ ਲਾਏ ਨੇ ਆਦੇ।
ਚੱਲ ਤੂੰ ਤੁਰ। ਆਹੋ ਆ ਬਾਪੂ ਤੁਰ।
ਮਾਸੀ ਦਾ ਘਰ, ਮਾਸੀ ਦਾ, ਮਾਸੀ
ਮਾਸੀ ਅਸੀਂ ਨਹੀਂ ਪੈਣ ਦਿੰਦੇ ਜੇ ਮਾਸੀ ਦਾ, ਤੂੰ ਆਦਾ ਘਰੇ ਜਾ ਕੇ ਪੈ।
ਚੱਲ ਪੈ ਉੱਠ ਯਾਰ, ਚੱਲ
ਆ ਮੁੰਡਾ ਤੇਰਾ ਕੋਲੇ ਖੜਾਗਾ, ਤੂੰ ਜਾ
ਚੱਲ ਘਰੇ ਚੱਲੀਏ ਆਪਾਂ। ਚੱਲ ਚੱਲ ਕੱਲ ਨੂੰ ਅੱਜ ਫੇਰ ਆ ਜੀ।
ਜਾ ਬਈ ਆਦਾ ਜਾ ਕਰਾਂ।
ਚੰਗਾ ਭਾਈ, ਫੇਰ ਆ ਜਾਊਗਾ।
ਹਾਂ ਬਾਈ ਲੈ
ਚੱਲ ਆ ਜਾ, ਫੇਰ
ਹੈ
ਕੇਰਾਂ ਤਾਂ ਲੈ ਕੇ ਜਾਊ।
ਆ ਜੀ ਨਾ ਉਹ ਫੇਰ ਮਿਲ ਜੀ ਆ ਕੇ ਕੋਈ ਨੀ।
ਆ ਬੂਟਾਂ 'ਚ ਤੂੜੀ ਪਾਈ ਫਿਰਦਾ, ਪਤਾ ਨਹੀਂ ਕਿੱਥੋਂ ਕੀ ਕੀ ਫਿਰਦਾ ਗਾ।
ਹੋਰ ਪਤੰਦਰਾ ਤੇ ਤਾਂ ਸਾਰੇ ਪਾਸੋਂ ਸਾਡੀ ਦੇਖੀ
ਜਾ ਬਾਈ ਲੈ ਜਾ ਇਹਨੂੰ। ਲੈ ਆ ਯਾਰ ਬਾਈ, ਲੈ ਜਾ ਯਾਰ।
ਤੇ ਤਾਂ ਸਾਰੇ ਮਿੱਟੀ ਬਦੀਨ ਕਰ ਰੱਖੀ ਆ।
ਆਹ ਦੇਖ ਲੈ ਸਾਡੇ ਇੱਥੇ ਸਾਰੇ ਗੰਦ ਪਾ ਪਾ ਕਰਿਆ
ਹੈ।
ਉਹ ਕੀ ਸਵਾਹ ਹੈ ਯਾਰ।
ਪਿਆ ਨੇ।
ਉਹ
ਉਹ ਬਾਈ ਠਾ ਲਾ ਯਾਰ, ਕਾਹਨੂੰ ਬਾਈ।
ਉਹ ਬਾਈ ਉਹ ਬਿਠਾ। ਉਹ ਬਾਪੂ, ਉਹ ਬਾਈ ਮੈਨੂੰ ਐ ਦੱਸ, ਇਹਨੂੰ ਪਿਆਈ ਕਿਹਨੇ ਯਾਰ?
ਬਾਈ ਆਪ ਹੀ ਲਿਆਇਆ ਸੀ ਉਹ ਗਦੈਲੇ ਜਿਹੇ ਦੇ ਵਿੱਚ, ਬਾਅਦ ਚ ਸਾਨੂੰ ਪਤਾ ਲੱਗਿਆ ਤਾਂ ਪੀਣ ਲੱਗ ਗਿਆ, ਮੂਤ ਮੂਤ ਸਾਰਾ ਡੱਕਤਾ, ਦੇਖ ਲੈ ਤੇਰੇ ਸਾਹਮਣੇ ਆ।
ਇਹ ਤਾਂ ਹੁਣ ਆਹ ਦੇ ਲੈ, ਆਹ ਦਾੜੀ ਦੇ ਲੈ ਕਾਲੀ ਕਿਵੇਂ ਕਰਾਈ ਫਿਰਦਾ।
ਕਾਲੇ ਦਾ ਮੁੰਡਾ ਖੁੰਡਾ ਹੈ ਇਹਦਾ
ਹੁਣ ਘਰੇ ਕੀ ਕਹੂੰਗਾ ਮੈਂ?
ਬਾਈ।
ਹੈ ਹੇਮਾ ਮਾਲਿਨੀ ਆ ਗਈ
ਆ ਲੈ
ਇੱਕ ਤਾਂ ਬਾਈ ਮੈਂ ਤੈਨੂੰ ਐਂ ਦੱਸਦਾ, ਇਹਦਾ ਵਿਆਹ,
ਬਾਈ ਅੱਗੇ ਤਾਂ ਤੋਰ ਮਾੜਾ ਜਿਹਾ।
ਹੈ, ਘਰੇ ਆ ਗਈ।
ਓਏ ਬਾਪੂ ਸੁਣ ਤਾਂ ਬਾਈ, ਮੈਂ ਤੈਨੂੰ ਗੱਲ ਦੱਸਦਾ ਇਹਦੀ।
ਉਹ
ਇਹਦਾ ਵਿਆਹ ਹੁੰਦਾ ਸੀ ਹੇਮਾ ਮਾਲਿਨੀ ਨਾਲ, ਉਹਦਾ ਗੱਲ ਕਰ ਧਰਮਿੰਦਰ ਲੈ
ਅੱਛਾ
ਹਾਂ ਹਾਂ ਹਾਂ।
ਗਿਆ। ਆ ਦੇ ਇਹ ਤਾਂ ਜੱਦੇ ਆ ਦੇ, ਆ ਦੇ ਕਿਉਂ ਇਹ ਤਾਂ ਆ ਦੇ, ਆ ਦੇ, ਆ ਦੇ ਕਿਉਂ ਐਂ ਕਰਦਾ ਤਾਂ ਦੇਖ ਹੇਮਾ, ਇਹਦਾ ਨੱਚਦਾ ਹੇਮਾ ਮਾਲਿਨੀ ਦਾ ਨਾਂ ਲੈ ਕੇ।
ਆ ਇਹਦਾ ਵਿਆਹ ਬਾਈ ਫੜ ਤਾਂ ਲੈ ਇਹਨੂੰ, ਬਾਈ ਫੜ ਤਾਂ ਲੈ ਯਾਰ।
ਆ ਦੇ ਕਿਉਂ ਉਹ ਪਤੰਦਰਾ, ਉਹ ਇਹ ਤਾਂ ਨੱਚਦਾ ਹੇਮਾ ਮਾਲਿਨੀ ਦਾ ਨਾਂ ਲੈ ਕੇ।
ਆ ਦੇਖੀ ਆ ਕਿਵੇਂ ਮੂਤ ਮੂਤ ਡੱਕਿਆ
ਦੇਖ ਇਹ ਤਾਂ ਧਰਮਿੰਦਰ ਲੈ ਗਿਆ, ਗੱਲ ਕਰ ਆ ਕੇ।
ਆ। ਪਾ ਲੈ ਇਹਨੂੰ ਬੈਗ ਚ
ਆ ਗਈ, ਆ ਗਈ
ਓਏ ਆ ਗਈ, ਘਰੇ ਆ ਗਈ ਹੇਮਾ ਮਾਲਿਨੀ।
ਬਾਈ ਬਣ ਕੇ ਲੈ ਚਲੋ।
ਹੈ।
ਮੈਂ ਓ ਯਾਰ ਆ ਜਾ, ਮੈਂ ਵੀ
ਹੇਮਾ ਮਾਲਿਨੀ ਘਰੇ ਆ ਗਈ।
ਉਹ ਕਾਹਤੇ ਆਈ ਆ ਹੈ?
ਇਕੱਲਾ ਘਰੇ ਆਂਗਾ।
ਉਹ ਸਕੂਟਰੀ ਤੇ ਆਈ ਆ।
ਤੇ ਤੇਲ ਖਾਸਾ ਪਾਇਆ ਤੇਨੇ
ਤੇਲ ਤਾਂ ਬਹੁਤ ਉੱਤੋਂ ਦੀ ਹੋ ਗਿਆ। ਆ ਜਾ
ਹੈ?
ਜਾ ਚੱਲ ਯਾਰ ਆ ਜਾ।
ਆ ਜਾ ਆ ਜਾ ਆ ਜਾ। ਇਹ ਤਾਂ ਐਂ ਖੁਸ਼ ਹੁੰਦਾ ਦੇਖ ਲੈ ਨਾਂ ਤੇ।
ਹੈ ਉਹ ਕਦੋਂ ਆਈ ਆ
ਇਹ
ਬਈ ਜੇ ਹੇਮਾ ਮਾਲਿਨੀ ਦੇ ਨਾਂ ਤੇ ਖੁਸ਼ ਹੁੰਦਾ ਨੂੰ ਘਰੇ ਰੱਖਿਆ ਕਰੋ।
ਹੈ?
ਆ ਜਾ ਬਾਪੂ, ਕਰੀ ਆ ਕਰੀ ਆ।
ਆ ਜਾ ਬਾਈ ਬਣ ਕੇ ਲੈ ਜਾ ਇਹਨੂੰ, ਇਹ ਤਾਂ ਬਹੁਤ ਔਖੇ ਆ।